ਸਤਿ ਸ੍ਰੀ ਅਕਾਲ ਜੀ, European punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਦੂਜੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸ਼ਰਨਜੀਤ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ-ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੰਦੇ ਹੋ। ਵੀਰ, ਮੈਂ ਤੁਹਾਨੂੰ ਇਹ ਪੁੱਛਣਾ ਸੀ ਕਿ ਮੈਂ ਬਰੇਸ਼ੀਆ ਤੋਂ ਪੇਪਰ ਭਰੇ ਸੀਗੇ, ਡੋਮੈਸਟਿਕ ਪੇਪਰ, ਨੌਂ ਵੱਜ ਕੇ ਅੱਠ ਮਿੰਟ ਚਾਰ ਸਕਿੰਟ ਤੇ ਮੈਂ ਆਪਣੇ ਬੰਦੇ ਨੂੰ ਪੁੱਛਿਆ ਸੀਗਾ ਕਿ ਮੇਰੇ ਜਿਹੜੇ ਪੇਪਰ ਆ, ਇਹਨਾਂ ਬਾਰੇ ਕੋਈ ਜਾਣਕਾਰੀ ਦਿਓ, ਕੀ ਚਾਂਸ ਹੈਗੇ ਨਿਕਲਣ ਦੇ ਜਾਂ ਨਹੀਂ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਸਪਿਡ ਆਈਡੀ ਰੋਜ਼ ਦੇਖਦੇ ਹਾਂ। ਆਈਡੀ ਦੇ ਵਿੱਚ ਉਹਨਾਂ ਨੇ ਕੋਈ ਡਿਮਾਂਡ ਨਹੀਂ ਕੀਤੀ ਔਰ ਇਹ ਵੀ ਨਹੀਂ ਕਿ ਕਿਹਾ ਕਿ ਇਹ ਰਿਵੋ ਲੱਗ ਗਿਆ ਜਾਂ ਮਤਲਬ ਕੀ ਕੈਂਸਲ ਹੋ ਗਏ, ਨਾ ਕੁਝ ਐਵੇਂ ਦਾ ਕੁਝ ਵੀ ਨਹੀਂ ਕਿਹਾ ਤੇ ਜਾਣੀ ਕਿ ਮੇਲ ਦੇ ਵਿੱਚ ਕੁਝ ਨਹੀਂ ਆਇਆ। ਤੇ ਵੀਰੇ, ਮੈਨੂੰ ਇਹ ਦੱਸੋ ਕਿ ਤੁਹਾਨੂੰ ਕੀ ਲੱਗਦਾ, ਕੀ ਚਾਂਸ ਹੈਗੇ ਨੇ? ਵੀਰ ਮੇਰੇ, ਤੁਹਾਨੂੰ ਇਸ ਚੀਜ਼ ਦਾ ਵਹਿਮ ਆ, ਜਿੰਨੇ ਵੀ ਹੈ ਨਾ ਤੁਸੀਂ ਇਹ ਵੀਡੀਓ ਦੇਖਦੇ ਸੁਣਦੇ ਆ ਕਿ ਉਹ ਰੋਜ਼ ਸਪਿਡ ਆਈਡੀ ਚੈੱਕ ਕਰਦੇ ਹੋਵੋਗੇ। ਮੇਰਾ ਅੰਦਾਜ਼ਾ ਕੁਛ ਨਹੀਂ ਹੈਗਾ। ਉਹਨਾਂ ਨੂੰ ਜਿਹੜਾ ਬੰਦਾ ਪੇਪਰ ਭਰਦਾ ਨਾ, ਉਹਨੂੰ ਪਤਾ ਹੁੰਦਾ ਕਿੱਦਣ ਚੈੱਕ ਕਰਨਾ। ਉਹਨਾਂ ਨੂੰ ਆਪੇ ਹੀ ਮੇਲ ਆ ਜਾਣੀ। ਉਹਦੇ ਰੋਜ਼ ਚੈੱਕ ਕਰਨ ਨਾਲ ਕੁਛ ਨਹੀਂ ਹੋਣਾ ਹੈਗਾ, ਠੀਕ ਆ? ਕੋਈ ਮੇਲ ਨਹੀਂ ਆਣੀ, ਕੋਈ ਕੁਛ ਨਹੀਂ ਹੋਣਾ। ਜਿੱਦਣ ਕੋਟੇ ਵਿੱਚ ਆਣੇ ਆ ਨਾ, ਉਹਨਾਂ ਨੂੰ ਆਪ ਹੀ ਪਤਾ ਲੱਗ ਜਾਣਾ, ਠੀਕ ਆ? ਮਾਲਕ ਨੂੰ ਮੇਲ ਆ ਜਾਂਦੀ ਹੁੰਦੀ ਆ। ਉਸ ਤੋਂ ਬਾਅਦ ਜੇ ਇੱਕ ਵਾਰ ਕੋਟੇ ਜਾ ਕੇ ਫਿਰ ਤਾਂ ਪਤਾ ਹੀ ਆ ਨਿਕਲ ਆਣੇ ਆ। ਇਸ ਕਰਕੇ ਇਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਕਿ ਜਾਂ ਇਹ ਕੈਂਸਲ ਹੋ ਗਏ ਜਾਂ ਕੁਛ ਵੀ, ਇਦਾਂ ਦਾ ਕੁਛ ਨਹੀਂ ਹੁੰਦਾ। ਜਿਹੜੇ ਪੇਪਰ ਆ, ਜਿੱਦਾਂ ਹੁਣ ਆ ਤੁਸੀਂ ਕਹਿੰਦੇ ਪੇਪਰ ਭਰਾ ਇਸ ਸਾਲ ਦੇ ਵਿੱਚ ਭਰਾਏ ਸੀਗੇ, ਕਿਸੇ ਵੀ ਸਾਲ ਦਾ ਜਿਹੜਾ ਕੋਟਾ ਹੁੰਦਾ ਉਹ ਦੋ ਸਾਲ 'ਚ ਕਲੀਅਰ ਹੁੰਦਾ ਹੁੰਦਾ, ਠੀਕ ਆ ਨਾ? ਜਿਹੜੇ ਸੱਠ ਪਰਸੈਂਟ ਆ ਉਹ ਪਹਿਲੇ ਅੱਠ ਮਹੀਨਿਆਂ 'ਚ ਕਲੀਅਰ ਹੋ ਜਾਂਦੇ, ਜਿਹੜੇ ਚਾਲੀ ਪਰਸੈਂਟ ਹੁੰਦੇ ਆ ਤਕਰੀਬਨ ਸਵਾ ਸਾਲ ਲੱਗ ਜਾਂਦਾ ਉਹਨਾਂ ਨੂੰ ਕਲੀਅਰ ਹੁੰਦਿਆਂ ਨੂੰ, ਠੀਕ ਆ? ਇਸ ਕਰਕੇ ਥੋੜ੍ਹਾ ਜਿਹਾ ਵੇਟ ਕਰੋ, ਪੇਪਰ ਤੁਹਾਡੇ ਨਿਕਲ ਜਾਣਗੇ। ਆ ਜਿਹੜੀਆਂ ਵਾਧੂ ਉਹ ਕੁੰਡੀਆਂ ਜਿਹੀਆਂ ਘੁਮਾਉਂਦੇ ਆ ਤੁਹਾਡੇ ਏਜੰਟ ਜੋ ਵੀ ਹੈਗਾ ਆ ਕਿ ਆਈਡੀ ਚੈੱਕ ਕੀਤੀ ਸਪੀਡ ਰੋਜ਼ ਦੇਖਦਾ, ਐਦਾਂ ਦਾ ਕੁਝ ਨਹੀਂ ਹੈਗਾ ਉਹ। ਮੋਹਿਤ ਸੈਣੀ, ਦੂਸਰੇ ਮੁੰਡੇ ਦੇ ਭਾਜੀ ਨੌਂ ਵੱਜ ਕੇ ਤੇਰਾਂ ਸਕਿੰਟ ਦਾ ਟਾਈਮ ਸੀ, ਉਹਦੇ ਨਿਕਲ ਆਏ ਦੇ ਹੈ ਸਰ, ਮੇਰਾ ਕੁਛ ਨਹੀਂ ਪਤਾ ਚੱਲ ਰਿਹਾ। ਬਾਈ, ਤੁਹਾਡੇ ਪੇਪਰ ਵੀ ਜ਼ਰੂਰ ਨਿਕਲਣਗੇ। ਸੇਮ ਮਾਲਕ ਹੋਏਗਾ ਨਾ, ਸੇਮ ਟਾਈਮ ਤੇ ਵੀ ਕਲਿੱਕ ਹੋਏ ਹੋਣ ਪੇਪਰ, ਤਾਂ ਵੀ ਕਈ ਵੇਲੇ ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਅੱਗੇ ਪਿੱਛੇ ਹੋ ਜਾਂਦੇ ਪੇਪਰ ਨਿਕਲਣ ਨੂੰ। ਵੇਟ ਕਰੋ, ਇੱਕ ਦੇ ਨਿਕਲੇ ਤੁਹਾਡੇ ਵੀ ਨਿਕਲ ਆਣਗੇ। ਸਿੰਘ ਰੁਪਿੰਦਰ, ਭਾਜੀ ਵੀਐਫਐਸ ਦਿੱਲੀ ਦਾ ਨੰਬਰ ਹੈਗਾ ਕਿਸੇ ਕੋਲ? ਜੇ ਚੁੱਕਦੇ ਤਾਂ ਦੱਸਣਾ ਪਲੀਜ਼। ਮੇਰਾ ਬਾਈ ਦੇਖੋ, ਨੰਬਰ ਜਿਹੜਾ ਵੀਐਫਐਸ ਗਲੋਬਲ ਦਾ ਨਾ, ਉਹ ਤੁਸੀਂ ਉਹ ਗੂਗਲ ਤੇ ਕੱਢ ਲਓ, ਵੀਐਫਐਸ ਗਲੋਬਲ ਭਰ ਕੇ ਉਹਨਾਂ ਦਾ ਕਸਟਮਰ ਕੇਅਰ ਨੰਬਰ। ਉੱਤੇ ਪਹਿਲਾਂ ਥੋੜ੍ਹਾ ਜਿਹਾ ਕੰਪਿਊਟਰ ਬੋਲੇਗਾ, ਬਾਅਦ 'ਚੋਂ ਤੁਹਾਡੀ ਗੱਲ ਕਰ ਲੈਂਦੇ ਹੁੰਦੇ, ਚੱਕ ਲੈਂਦੇ ਹੁੰਦੇ ਆ। ਤੇ ਇਹ ਤੁਸੀਂ ਉੱਥੋਂ ਲੈ ਸਕਦੇ ਆ ਗੂਗਲ ਤੋਂ, ਠੀਕ ਆ ਨਾ? ਮੇਰੇ ਕੋਲ ਤਾਂ ਨਹੀਂ ਹੈਗਾ, ਮੈਨੂੰ ਵੀ ਚਾਹੀਦਾ ਹੋਏਗਾ ਮੈਂ ਉੱਥੋਂ ਕੱਢਾਂਗਾ। ਇਨਕਾ ਖਾਨ, ਵੀਰ ਜੀ ਸਾਡੀ ਮਾਰਚ ਦੋ ਹਜ਼ਾਰ ਪੱਚੀ ਦੀ ਅਪਾਇੰਟਮੈਂਟ ਸੀ ਐਂਡ ਰਿਫਿਊਜ਼ਲ ਆ ਗਈ ਵਰਕ ਵੀਜ਼ੇ ਦੀ, ਪਲੀਜ਼ ਦੱਸਿਓ ਕੋਈ ਰੀਜ਼ਨ ਐਂਡ ਕਿਹਦੇ ਪੇਪਰ ਛੇਤੀ ਨਿਕਲਦੇ ਆ, ਨਾਲੇ ਇਹ ਵੀ ਦੱਸਿਓ ਵੀ ਦੋ ਹਜ਼ਾਰ ਪੱਚੀ 'ਚ ਇੰਨਾ ਸਲੋ ਕਿਉਂ ਚੱਲ ਰਿਹਾ। ਬਾਈ ਦੇਖੋ, ਮੈਂ ਪੇਪਰ ਭਰਾਏ ਹੁਣ ਮੈਨੂੰ ਇਹੀ ਲੱਗਣਾ ਜਦ ਤੱਕ ਨਿਕਲਦੇ ਨਹੀਂ ਕਿ ਮੇਰੇ ਸਲੋ ਆ ਜਾਂ ਪੇਪਰ ਉਸ ਸ਼ਹਿਰ 'ਚੋਂ ਨਹੀਂ ਨਿਕਲਦੇ। ਇਹ ਸਾਰਿਆਂ ਨੂੰ ਇੱਦਾਂ ਹੀ ਲੱਗਦਾ ਹੁੰਦਾ, ਜਦ ਕਿ ਇੱਦਾਂ ਦਾ ਕੁਝ ਨਹੀਂ ਹੈਗਾ। ਇੱਕ ਸੌ ਦਸ ਜ਼ਿਲ੍ਹਿਆਂ 'ਚੋਂ ਪੇਪਰ ਭਰੇ ਜਾਂਦੇ ਆ, ਇਸ ਵਾਰ ਵੀ ਇੱਕ ਸੌ ਦਸ ਚ ਭਰੇ ਗਏ ਆ ਤੇ ਅਗਲੀ ਵਾਰ ਵੀ ਇੱਕ ਸੌ ਦਸ ਚ ਭਰੇ ਜਾਣੇ ਆ ਤੇ ਉਹ ਨਿਕਲ ਵੀ ਰਹੇ ਆ, ਠੀਕ ਆ ਮੇਰਾ ਵੀਰ, ਵੇਟ ਕਰੋ, ਨਿਕਲ ਜਾਣਗੇ। ਬਾਕੀ ਜਿਹੜੀ ਤੁਸੀਂ ਗੱਲ ਕਰਦੇ ਆ ਰਿਫਿਊਜ਼ਲ ਆਯੂ ਵਰਕ ਵੀਜ਼ੇ ਦੀ, ਠੀਕ ਹੈ ਨਾ, ਹੁਣ ਉਹਦੇ ਵਿੱਚ ਰੀਜ਼ਨ ਮੈਨੂੰ ਥੋੜੀ ਪਤਾ ਵੀ ਰੀਜ਼ਨ ਕੀ ਆ, ਮੈਂ ਥੋੜੀ ਰਿਫਿਊਜ਼ਲ ਲੈਟਰ ਤੁਹਾਡਾ ਪੜ੍ਹਿਆ। ਜੋ ਵੀ ਉਹਦੇ ਵਿੱਚ ਕਾਰਨ ਦੱਸਿਆ ਆਪਦਾ, ਉਹਨੂੰ ਟਰਾਂਸਲੇਟ ਕਰ ਲਓ ਗੂਗਲ ਦੇ ਉੱਪਰ। ਜੇ ਇਟਾਲੀਅਨ 'ਚ ਲਿਖਿਆ, ਇਟਾਲੀਅਨ ਤੋਂ ਪੰਜਾਬੀ ਟਰਾਂਸਲੇਟ ਕਰ ਲਓ। ਜੇ ਇੰਗਲਿਸ਼ 'ਚ ਲਿਖਿਆ, ਇੰਗਲਿਸ਼ ਤੋਂ ਪੰਜਾਬੀ ਟਰਾਂਸਲੇਟ ਕਰ ਲਓ, ਇਟਾਲੀਅਨ ਤੋਂ ਇੰਗਲਿਸ਼ ਕਰ ਲਓ, ਤੁਸੀਂ ਦੇਖਣਾ ਮੇਰਾ ਭਾਈ, ਹੈ ਨਾ। ਮੱਖਣ ਸਿੰਘ, ਕੱਚੇ ਬੰਦੇ ਪਾਸਪੋਰਟ ਬਣਾ ਸਕਦੇ ਆ ਬਾਈ ਜੀ ਕਿਸੇ ਤਰੀਕੇ ਨਾਲ, ਜਾਂ ਜੋ ਇੱਥੇ ਹੀ ਪੇਪਰ ਭਰਾ ਕੇ ਪੱਕੇ ਹੋ ਸਕਦੇ ਆ ਨੇ? ਮੈਂ ਸੁਣਿਆ nulla osta ਲੈ ਕੇ ਇੰਡੀਆ ਨਹੀਂ ਜਾਣਾ ਪੈਂਦਾ ਜੇ ਬੰਦਾ ਇੱਥੇ ਹੋਵੇ। ਬਾਈ ਜੀ ਦੇਖੋ, ਜੇਕਰ ਤੁਹਾਡੇ ਪੇਪਰ ਇਮੀਗ੍ਰੇਸ਼ਨ ਖੁੱਲੀ ਆ ਕੱਚੇ ਬੰਦਿਆਂ ਲਈ, ਉਹਨਾਂ ਨੂੰ ਤਾਂ ਚਲੋ ਇੰਡੀਆ ਨਹੀਂ ਜਾਣਾ ਪੈਂਦਾ। ਜੇਕਰ ਤੁਹਾਡੇ ਪੇਪਰ ਇੱਥੇ ਤੁਸੀਂ ਨੌਂ ਮਹੀਨੇ ਸਾਲ ਡੋਮੈਸਟਿਕ ਵਾਲੇ ਪੇਪਰ ਭਰਾਣੇ ਨਾ flussi ਖੁੱਲੀ ਤੇ, ਫੇਰ ਤੁਹਾਨੂੰ ਜਿਹੜਾ ਆ ਡਾਕੂਮੈਂਟ ਲੈ ਕੇ ਇੰਡੀਆ ਜਾਣਾ ਹੀ ਪੈਣਾ ਮੇਰਾ ਵੀਰ, ਠੀਕ ਆ। ਉਧਰੋਂ ਵੀਜ਼ਾ ਲਵਾ ਕੇ ਆਉਂਗੇ ਤੁਸੀਂ ਦੁਬਾਰਾ ਤੀ। ਤੇ ਜਿਹੜੇ ਤੁਸੀਂ ਪਾਸਪੋਰਟ ਦੀ ਗੱਲ ਕਰਦੇ ਕੱਚੇ ਬੰਦਿਆਂ ਦੀ, ਕੱਚੇ ਬੰਦਿਆਂ ਨੂੰ ਪਾਸਪੋਰਟ ਐਮਬੈਸੀ ਬਣਾ ਦਿੰਦੀ ਆ, ਦੋ ਕੁ ਸਾਲ ਦਾ ਦਿੰਦੇ ਹੁੰਦੇ ਪਾਸਪੋਰਟ, ਜ਼ਿਆਦਾ ਟਾਈਮ ਦਾ ਨਹੀਂ। ਉਨੇ ਟਾਈਮ 'ਚ ਤੁਸੀਂ ਆਪਣੇ ਪੇਪਰ ਪੂਪਰਾਂ ਦਾ ਕੰਮ ਕਰਵਾ ਲਵੇ ਬੰਦਾ ਤੇ ਗਾਂਹ ਜਿਹੜਾ ਹੈਗਾ ਆ ਇਹ ਪੇਪਰ ਫਿਰ ਜੇ ਇੱਕ ਵਾਰੀ ਬਣ ਗਏ, ਫਿਰ ਬੰਦਾ ਰੀਨਿਊ ਕਰਾ ਲੈਂਦਾ, ਫਿਰ ਦਸ ਸਾਲ ਦਾ ਬਣ ਜਾਂਦਾ ਆ। ਸ਼ਫੀ ਫੈਸ਼ਨ, ਬ੍ਰਦਰ ਫਰਵਰੀ ਪੰਜ nulla osta कभी ਓਪਨ ਕਰੇਗਾ? ਬਾਈ, ਪੰਜ ਫਰਵਰੀ ਨੂੰ ਤੁਹਾਡੇ ਪੇਪਰ ਭਰੇ ਹੋਏ ਨਾ, ਪਹਿਲੇ ਨੰਬਰ ਤੇ ਤਾਂ ਆਪਦੇ ਏਜੰਟ ਤੋਂ ਆਪਣੀ ਰਸੀਦ ਲਓ, ਠੀਕ ਹੈ ਨਾ। ਮੂੰਹ ਜ਼ਬਾਨੀ ਕਿਸੇ ਤੋਂ ਪੇਪਰ ਨਾ ਭਰਾਓ, ਕਿਸੇ ਨੂੰ ਪੈਸੇ ਨਾ ਦਿਓ ਐਦਾਂ ਜਦ ਤੱਕ ਅਗਲਾ ਤੁਹਾਨੂੰ ਰਸੀਦ ਨਹੀਂ ਦਿੰਦਾ। ਜੇ ਤੁਹਾਨੂੰ ਇਹੀ ਨਹੀਂ ਪਤਾ ਕਿਹੜੇ ਸ਼ਹਿਰ ਤੋਂ ਕਿਹੜੇ ਬੰਦੇ ਦਾ ਨਾਂ ਕੀ, ਜਿਹਨੇ ਪੇਪਰ ਭਰੇ ਆ, ਕਿੰਨੇ ਟਾਈਮ ਤੇ, ਕਿਹੜੀ ਤਰੀਕ ਨੂੰ, ਕਿਹੜੀ ਕੈਟਾਗਰੀ ਦੇ ਪੇਪਰ ਆ, ਜੇ ਸਾਨੂੰ ਇਹੀ ਨਹੀਂ ਪਤਾ ਤੇ ਆਪਾਂ ਧੋਖਾ ਕਰਾਉਣੇ ਵਾਲਾ ਕੰਮ ਤਾਂ ਆਪ ਕਰਦੇ ਆ। ਤੇ ਨੱਬੇ ਪਰਸੈਂਟ ਧੋਖਾ ਕਰਨੇ ਵਾਲੇ ਰਿਸ਼ਤੇਦਾਰ, ਭੈਣ ਭਾਈ, ਯਾਰ ਦੋਸਤ ਪਿੰਡ ਦੇ ਇਹੀ ਹੁੰਦੇ ਆ। ਦਸ ਪਰਸੈਂਟ ਚੰਗੇ ਵੀ ਬਹੁਤ ਵਾ ਜਿਹੜੇ ਹੱਦ ਤੋਂ ਵੱਧ ਸਾਡੀ ਮਦਦ ਕਰਦੇ ਆ, ਠੀਕ ਆ, ਤੇ ਨੱਬੇ ਪਰਸੈਂਟ ਪਰ ਐਦਾਂ ਦੇ ਹੀ ਆ। ਇਸ ਕਰਕੇ ਇਹਨਾਂ ਤੋਂ ਬਚਣ ਵਾਸਤੇ ਜੇ ਤੁਸੀਂ ਪੇਪਰ ਭਰਾਏ ਆ ਪੰਜ ਫਰਵਰੀ ਨੂੰ ਤੇ ਤੁਸੀਂ ਪੂਰਾ ਸਵਾਲ ਲਿਖੋ, ਆਪਣੀ ਪਹਿਲਾਂ ਰਸੀਦ ਮੰਗੋ ਏਜੰਟ ਤੋਂ ਜਿੱਥੋਂ ਹੀ ਪੇਪਰ ਭਰਾਏ ਆ, ਤੇ ਉੱਥੇ ਦੇਖ ਕੇ ਪੰਜ ਤਰੀਕ ਨੂੰ ਤੁਹਾਡੇ ਸਾਲ ਵਾਲੇ ਪੇਪਰ, ਇਹ ਤਾਂ ਮੈਨੂੰ ਪਤਾ ਲੱਗ ਗਿਆ ਕਿਹੜੇ ਸ਼ਹਿਰ ਤੋਂ ਕਿੰਨੇ ਟਾਈਮ ਤੇ ਕਲਿੱਕ ਹੋਇਆ, ਪ੍ਰੋਪਰ ਦੱਸੋ ਮੈਨੂੰ ਕਮੈਂਟ ਕਰਕੇ, ਠੀਕ ਆ। ਬਾਕੀ ਨਿਕਲ ਤਾਂ ਰਹੀ ਆ। ਸੰਦੀਪ ਸੰਗਵਾਨ, ਬਾਈ ਅਗਸਤ ਵਾਲੀ ਅਪਾਇੰਟਮੈਂਟ ਵੀ ਹੋਈ ਹੈ ਰੀਸ਼ਡਿਊਲ ਜਾਂ ਨਹੀਂ ਭਾਜੀ ਦੱਸੀ। ਬਾਈ ਦੇਖੋ, ਜਿੱਦਾਂ ਹੁਣ ਅਗਸਤ ਵਿੱਚ ਕਿਸੇ ਨੇ ਜਨਵਰੀ ਫਰਵਰੀ ਵਿੱਚ ਵੀ ਚੱਕੀ ਹੋਏਗੀ ਪੰਜ ਛੇ ਮਹੀਨੇ ਪਹਿਲਾਂ, ਜਿਨ੍ਹਾਂ ਦੇ ਦੋ ਹਜ਼ਾਰ ਚੌਵੀ ਵਾਲੇ ਪੇਪਰ ਸੀ, ਉਹਨਾਂ ਦੀਆਂ ਬੜਿਆਂ ਦੀਆਂ ਰੀਸ਼ਡਿਊਲ ਹੋਈਆਂ ਆ। ਜੇ ਹੁਣ ਤੁਹਾਡੇ ਪੇਪਰ ਹੁਣ ਨਿਕਲੇ ਆ, ਚਾਹੇ ਦੋ ਹਜ਼ਾਰ ਚੌਵੀ ਵਾਲੇ ਪੇਪਰ ਚਾਹੇ ਪੱਚੀ ਵਾਲੇ, ਠੀਕ ਹੈ ਨਾ, ਹੁਣ ਤੁਹਾਨੂੰ ਅਗਸਤ ਦੀ ਮਿਲ ਜਾਂਦੀ ਆ, ਅੱਜ ਤੋਂ ਡੇਢ ਮਹੀਨੇ ਮਹੀਨੇ ਬਾਅਦ ਦੀ, ਤਾਂ ਇਹਨੇ ਥੋੜੀ ਰੀਸ਼ਡਿਊਲ ਹੋਣਾ ਆ, ਇਹ ਨਹੀਂ ਹੁੰਦੀ ਹੈ ਰੀਸ਼ਡਿਊਲ, ਠੀਕ ਹੈ ਨਾ। ਬਾਕੀ ਹਾਂ, ਐਮਬੈਸੀ ਦਾ ਕੁਝ ਨਹੀਂ ਮੈਂ ਕਹਿ ਸਕਦਾ, ਪਰ ਜੇ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ ਦੀ ਡੇਟ ਵਾ ਤੁਹਾਡੀ ਅਪਾਇੰਟਮੈਂਟ ਆ, ਉਹਦਾ ਤਾਂ ਕੋਈ ਮਤਲਬ ਬਣਦਾ ਨਹੀਂ। ਨੜਿਨਵੇਂ ਪਰਸੈਂਟ ਜਾਣੀ ਕਿ ਰੀਸ਼ਡਿਊਲ ਨਹੀਂ ਹੋਏਗੀ ਉਹ।
ਇੰਦਰਬੀਰ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਉਮੀਦ ਕਰਦਾ ਕਿ ਤੁਸੀਂ ਠੀਕ ਹੋਵੇ। ਮੈਨੂੰ ਕੋਈ ਚੰਗੇ ਵਕੀਲ ਦੇ ਨਾਲ ਸੰਪਰਕ ਕਰਾਓ। ਤੁਹਾਡੇ ਕੋਲ ਮੈਂ ਪਹਿਲਾਂ ਵੀ ਸਲਾਹ ਲਈ ਸੀ, ਹੁਣ ਮੇਰਾ ਮਾਲਕ ਬੋਲਦਾ ਹੈ। ਤੁਸੀਂ ਮੈਨੂੰ ਚੰਗੇ ਵਕੀਲ ਨਾਲ ਗੱਲ ਕਰਵਾਓ। ਮੈਂ ਤੁਹਾਡੇ ਅਜੀਲ ਵਾਲੇ ਪੇਪਰ ਮੈਂ ਵਕੀਲ ਨਾਲ ਗੱਲ ਕਰਾਂਗਾ। ਤੁਹਾਡੇ ਪੇਪਰ ਕਿਵੇਂ ਬਦਲੇ ਜਾ ਸਕਦੇ ਹਨ ਤੇ ਕਿਵੇਂ ਭਰੇ ਜਾ ਸਕਦੇ ਹਨ? ਮੈਂ ਫਿਰ ਤੁਹਾਡੇ ਪੇਪਰ ਭਰ ਕੇ ਤੁਹਾਨੂੰ India ਭੇਜ ਕੇ ਸੱਦ ਸਕਦਾ ਹਾਂ। ਉਹ ਮੇਰੀ ਮਦਦ ਕਰਨ ਨੂੰ ਤਿਆਰ ਹੈ। ਮੈਨੂੰ ਵਕੀਲ ਦਾ ਕੋਈ ਵਧੀਆ ਜਾਣਕਾਰੀ ਨਹੀਂ ਹੈ, ਕਿਰਪਾ ਕਰਕੇ ਮੇਰੀ ਮਦਦ ਕਰਿਓ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ। ਮੈਂ ਤੁਹਾਡੇ ਜਵਾਬ ਦੇ ਇੰਤਜ਼ਾਰ ਵਿੱਚ ਰਹਾਂਗਾ। ਮੇਰਾ ਬਾਈ ਦੇਖੋ, ਵਕੀਲ ਦਾ ਮੈਂ ਤੁਹਾਨੂੰ ਕਿਸੇ ਦਾ ਵੀ ਨੰਬਰ ਦੇ ਸਕਦਾ, ਉਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਮੋਸਟਲੀ ਮਾਲਕਾਂ ਨੂੰ ਪਤਾ ਹੁੰਦਾ ਆ। ਉਹਨੂੰ ਤੁਸੀਂ ਸਿੰਪਲ ਇਹ ਕਹਿ ਸਕਦੇ ਆ ਮਾਲਕ ਆਪਣੇ ਨੂੰ ਕਿ ਫਲੂਸੀ ਜਿਹੜੀ ਆ ਖੁੱਲਣੀ ਆ ਦੋ ਹਜ਼ਾਰ ਛੱਬੀ ਦੇ ਵਿੱਚ ਅਗਲੇ ਸਾਲ, ਹੋਰ ਪੰਜਾਂ ਛੇਆਂ ਸੱਤਾਂ ਮਹੀਨਿਆਂ ਤੱਕ, ਜਨਵਰੀ, ਫਰਵਰੀ, ਮਾਰਚ ਚ ਅਗਲੇ ਸਾਲ, ਕਿਉਂਕਿ ਐਲਾਨ ਕਰ ਦਿੱਤਾ ਇਹਨਾਂ ਨੇ ਦੋ ਹਜ਼ਾਰ ਛੱਬੀ, ਸਤਾਈ, ਅਠਾਈ ਚ ਪੰਜ ਲੱਖ ਬੰਦਾ ਸੱਦਣਾ ਆ, ਠੀਕ ਆ? ਤੇ ਇੱਕ ਲੱਖ ਪੈਂਹਠ ਹਜ਼ਾਰ, ਇੱਕ ਲੱਖ ਪੈਂਹਠ, ਇੱਕ ਲੱਖ ਪੈਂਹਠ, ਇੱਦਾਂ ਤਿੰਨ ਸਾਲਾਂ 'ਚ ਇੰਨੇ ਬੰਦੇ ਸੱਦਣੇ ਆ। ਇੱਕ ਲੱਖ ਪੈਂਹਠ ਦੋ ਹਜ਼ਾਰ ਛੱਬੀ 'ਚ, ਇੱਕ ਲੱਖ ਛਿਆਹਠ ਦੋ ਹਜ਼ਾਰ ਸਤਾਈ 'ਚ, ਇੱਕ ਲੱਖ ਅਠਾਹਠ ਦੋ ਹਜ਼ਾਰ ਅਠਾਈ 'ਚ, ਇੱਦਾਂ ਮੇਰਾ ਵੀਰ। ਤੁਸੀਂ ਉਹਨੂੰ ਕਹੋ ਫਲੂਸੀ ਖੁੱਲ੍ਹਣੀ ਆ ਗਾਹਾਂ ਅਗਲੇ ਸਾਲ ਤੇ ਉਦੋਂ ਮੈਂ ਪੇਪਰ ਭਰਾਣੇ ਆ ਫਲੂਸੀ ਵਾਲੇ। ਬਾਕੀ ਇਹਦੀ ਜਾਣਕਾਰੀ ਜਿਹੜੀ ਹੈਗੀ ਆ ਫਲੂਸੀ ਦੀ, ਮਾਲਕਾਂ ਨੂੰ ਪਤਾ ਹੁੰਦਾ ਫਲੂਸੀ ਦਾ, ਠੀਕ ਹੈ ਨਾ? ਜੇ ਸਾਲ ਵਾਲੇ ਉਹ ਭਰ ਸਕਦਾ, ਜਿਹੜੇ ਸਾਲਾ ਸਾਲ ਭਰੇ ਜਾ ਸਕਦੇ ਆ, ਤਾਂ ਵੀ ਉਹਨੂੰ ਪੁੱਛ ਲਓ। ਬਾਕੀ ਵਕੀਲ ਦਾ ਨੰਬਰ ਦੇਖੋ, ਜੇ ਵਕੀਲ ਦਾ ਨੰਬਰ ਮੈਂ ਤੁਹਾਨੂੰ ਫਿਰ ਵੀ, ਜੇ ਤੁਸੀਂ ਉਹਨੂੰ ਫਲੂਸੀ ਦੀ ਪਹਿਲਾਂ ਗੱਲ ਕਰ ਲਿਓ, ਕੀ ਕਹਿੰਦਾ ਦੇਖਿਓ। ਜੇ ਚਾਹੀਦਾ ਹੈ ਫਿਰ ਵੀ ਮੈਂ ਕਿਸੇ ਵਕੀਲ ਦਾ ਤੁਹਾਨੂੰ ਨੰਬਰ ਲੈ ਕੇ ਦੇ ਦਾਂਗਾ, ਜਿਹੜਾ ਤੁਹਾਡੇ ਮਾਲਕ ਨਾਲ ਗੱਲ ਕਰ ਲਵੇ, ਠੀਕ ਆ? ਵੈਸੇ ਕਿਉਂਕਿ ਪਤਾ ਕੀ ਚੱਕਰ ਆ, ਵਕੀਲ ਦਾ ਤੁਹਾਨੂੰ ਨੰਬਰ ਦਊਂਗਾ, ਚੰਗਾ ਮਾੜਾ, ਉਹਨੇ ਪੈਸੇ ਭਰਨ ਦੀ ਗੱਲ ਕਰਨੀ ਆ ਪੰਜ ਚਾਰ ਸੌ ਕਿਸੇ ਪਾਸਿਓਂ, ਉਹਨੇ ਦੇਖਣਾ ਵੀ ਮੈਂ ਪੰਜ ਚਾਰ ਸੌ ਯੂਰੋ ਲੈ ਲਵਾਂ। ਉਸ ਚੀਜ਼ ਤੋਂ ਮੈਂ ਬਚਾਣ ਕਰਕੇ ਤੁਹਾਨੂੰ ਸਲਾਹ ਦਿੱਤੀ ਹੈ ਕਿ ਮਾਲਕ ਨੂੰ ਕਹੋ ਭਾਈ ਫਲੂਸੀ ਖੁੱਲ੍ਹਣੀ ਅਗਲੇ ਸਾਲ, ਕਿ ਮੇਰੇ ਫਲੂਸੀ 'ਚ ਪੇਪਰ ਭਰ ਦੀ। ਜੇ ਨਹੀਂ ਤਾਂ ਸਾਰੇ ਸਾਲ ਵਾਲੇ ਪੇਪਰ ਜਿਹੜੇ ਭਰੇ ਜਾਂਦੇ ਸਾਲ ਵਾਲੇ, ਉਹ ਭਰਵਾ ਲਓ। ਮੋਹਿਤ ਸੈਣੀ, ਭਾਜੀ ਮੈਂ ਪਹਿਲਾਂ ਵੀ ਮੈਸੇਜ ਕੀਤਾ ਸੀ, ਏਜੰਟ ਨੇ ਸਲਿੱਪ ਭੇਜ ਦਿੱਤੀ ਹੈ, ਨੌ ਵੱਜ ਕੇ ਚਾਰ ਮਿੰਟ ਤੇਰਾਂ ਸਕਿੰਟ ਤੇ ਟਾਈਮ ਹੈ। ਆਰ ਸੀ ਸਾਲ ਵਾਲੇ ਕਿੰਨੇ ਚਾਂਸ ਭਾਜੀ, ਕਿੰਨਾ ਕੋਟਾ ਇੱਥੋਂ ਦਾ? ਰਿਜੋ ਕਲਾਬਰੀਆ ਦੇ ਮੇਰਾ ਬਾਈ ਤੁਹਾਡੇ ਪੇਪਰ ਆ, ਜ਼ਰੂਰ ਨਿਕਲ ਜਾਣਗੇ। ਰਿਜੋ ਕਲਾਬਰੀਆ ਦਾ ਕੋਟਾ ਹੈ ਨਾ ਜਿਹੜਾ, ਉਹ ਵੀ ਹਜ਼ਾਰਾਂ 'ਚ ਹੀ ਹੁੰਦਾ ਆ ਮੇਰਾ ਭਰਾ। ਵੇਟ ਕਰੋ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਪੇਪਰ ਤੁਹਾਡੇ ਜ਼ਰੂਰ ਨਿਕਲ ਆਣਗੇ। ਰਾਜਨ ਕੁਮਾਰ, ਹੈਲੋ, ਸਤਿ ਸ੍ਰੀ ਅਕਾਲ ਵੀਰ, ਪਲੀਜ਼ ਵੀਰ ਡੇਲੀ ਵੀਡੀਓ ਪਾਇਆ ਕਰੋ, ਦੋ ਹਜ਼ਾਰ ਛੱਬੀ ਵਾਲੇ ਪੇਪਰ ਕਦੋਂ ਫਿਲ ਹੋਣੇ ਆ? ਬਾਈ ਧੰਨਵਾਦ ਤੁਹਾਡਾ, ਵੀਡੀਓ ਤਾਂ ਡੇਲੀ ਮੈਂ ਹੁਣ ਪਾਉਣ ਦੀ ਕੋਸ਼ਿਸ਼ ਕਰਾਂਗਾ। ਤੇ ਜਿਹੜੀ ਦੋ ਹਜ਼ਾਰ ਛੱਬੀ ਵਾਲੇ ਪੇਪਰ ਆ, ਫਿਲਹਾਲ ਦੀ ਘੜੀ ਡੇਟ ਡਿਕਲੇਅਰ ਨਹੀਂ ਹੋਈ। ਹੋ ਸਕਦਾ ਮੇਰੀ ਵੀਡੀਓ ਤੋਂ, ਕਿਉਂਕਿ ਮੈਂ ਅੱਜ ਬਣਾ ਰਿਹਾ ਹਾਂ ਦੋ ਤਰੀਕ ਨੂੰ, ਹੋ ਸਕਦਾ ਕੱਲ੍ਹ ਨੂੰ ਤੁਸੀਂ ਮੇਰੀ ਵੀਡੀਓ ਦੇਖਣੀ, ਅੱਜ ਦੇਖ ਰਹੇ ਆ ਤਿੰਨ ਨੂੰ, ਇਹ ਮੈਂ ਕੱਲ੍ਹ ਦੀ ਵੀਡੀਓ ਬਣਾਈ ਹੋਈ ਹੈ ਸ਼ਾਮ ਦੀ, ਤੇ ਹੋ ਸਕਦਾ ਇਹ ਅੱਜ ਸਵੇਰੇ ਐਲਾਨ ਵੀ ਹੋ ਗਿਆ ਕਿ ਵੀਡੀਓ ਬਣਾਉਣ ਤੋਂ ਬਾਅਦ ਡੇਟਾਂ ਨਾ, ਇਸ ਕਰਕੇ ਫਿਲਹਾਲ ਦੀ ਘੜੀ ਡੇਟਾਂ ਨਹੀਂ ਹਜੇ ਡਿਕਲੇਅਰ ਕੀਤੀਆਂ। ਦੇਖਦੇ ਹਾਂ, ਜਦ ਵੀ ਪਤਾ ਲੱਗੇਗਾ ਆਪਾਂ ਦੱਸ ਦਾਂਗੇ ਜ਼ਰੂਰ। ਮੀਰਲ ਜੱਟ, ਸਰ ਜੀ ਬਾਰੀ ਸਿਟੀ ਆ ਸੇ ਪੇਪਰ ਨਿਕਲ ਗਏ, ਟਾਈਮ ਨੌ ਵੱਜ ਕੇ ਦੋ ਮਿੰਟ, ਪਲੀਜ਼ ਰਿਪਲਾਈ।
ਬਾਈ ਦੇਖੋ, ਮੈਨੂੰ ਕਿੱਦਾਂ ਪਤਾ ਵੀ ਨਿਕਲ ਗਏ ਕਿ ਨਹੀਂ ਨਿਕਲ ਗਏ? ਵੇਟ ਕਰੋ, ਤੁਹਾਡੇ ਜੇ ਪੇਪਰ ਭਰੇ ਹੋਏ ਆ ਨਾ, ਤਾਂ ਤੁਹਾਡੇ ਪੇਪਰ ਜ਼ਰੂਰ ਨਿਕਲ ਆਣਗੇ ਬਾਰੀ ਤੋਂ। ਸਰਵਣ ਸਿੰਘ ਇਕਿਆਸੀ ਜ਼ੀਰੋ ਤਿੰਨ, ਵੀਰ ਜੀ ਵਾਹਿਗੁਰੂ ਜੀ ਭਲਾ ਕਰੇ, ਮੇਰੇ ਵੀਰ ਜੂ ਮੈਂ ਆਪਣੇ ਬੇਟੇ ਦੇ ਪੇਪਰ ਲਾਉਣੇ ਆ, ਕੋਈ ਵਧੀਆ ਏਜੰਟ ਦੱਸੋ ਵੀਰ ਜੀ। ਬਾਈ ਜੀ ਦੇਖੋ, ਤੁਹਾਡਾ ਧੰਨਵਾਦ, thank you, ਸ਼ੁਕਰੀਆ, ਤੁਸੀਂ ਮੈਨੂੰ ਕਮੈਂਟ ਕੀਤਾ, ਸਾਰੇ ਭੈਣ ਭਰਾਵਾਂ ਦਾ। ਤੇ ਮੇਰੇ ਕੋਲ ਕੋਈ ਵੀ ਇੱਦਾਂ ਦਾ ਏਜੰਟ, ਇੱਦਾਂ ਦੇ ਬੰਦਿਆਂ ਨਾਲ ਮੈਂ ਲਿੰਕ ਨਹੀਂ ਰੱਖਦਾ ਹੈਗਾ, ਕਿਉਂਕਿ ਮੈਂ ਕਿਸੇ ਦੀ ਬਾਈ ਜੀ ਗਾਰੰਟੀ ਨਹੀਂ ਲੈ ਸਕਦਾ। ਗਾਰੰਟੀ ਤਾਂ ਸਾਡੇ ਬੰਦੇ ਦੇ ਸਾਹਾਂ ਦੀ ਨਹੀਂ ਲਈ ਜਾ ਸਕਦੀ, ਅਗਲਾ ਸਾਹ ਆਣਾ ਕਿ ਨਹੀਂ ਆਣਾ, ਪਰਮਾਤਮਾ ਨੇ ਪੱਤਾ ਹਿੱਲਣ ਦੇਣਾ ਕਿ ਨਹੀਂ ਦੇਣਾ, ਹਨਾ? ਇਸ ਕਰਕੇ ਇਹਨਾਂ ਦੀ ਮੈਂ ਗਾਰੰਟੀ ਨਹੀਂ ਲੈ ਸਕਦਾ ਏਜੰਟਾਂ ਦੀ, ਉਹ ਤੁਹਾਨੂੰ ਹੀ ਲੱਭਣਾ ਪਏਗਾ ਵੀਰੇ। ਬਿੱਟੂ ਬਾਂਸਾ, ਵੀਰ ਜੀ ਸਤਿ ਸ੍ਰੀ ਅਕਾਲ ਵੀਰ ਜੀ, ਬਾਰਾਂ ਫਰਵਰੀ ਨੂੰ ਨੌਂ ਮਹੀਨੇ ਵਾਲੇ ਪੇਪਰ ਭਰੇ ਸਨ, ਅਜੇ ਤੱਕ ਤੋਂ ਨਿਕਲੇ ਨਹੀਂ ਵੀਰ ਜੀ, ਆਸ ਹੈ ਕੋਈ ਨਹੀਂ ਨਿਕਲਣ ਦੀ ਤੇ ਦੁਬਾਰਾ ਫਲੂਸੀ ਵਿੱਚ ਖੁੱਲ੍ਹ ਗਈ, ਦੱਸੋਗੇ ਜੀ? ਮੇਰਾ ਬਾਈ, ਹੁਣ ਦੁਬਾਰਾ ਫਲੂਸੀ ਦੋ ਹਜ਼ਾਰ ਛੱਬੀ ਵਿੱਚ ਖੁੱਲ੍ਹਣੀ ਹੈ, ਡੇਟਾਂ ਨਹੀਂ ਡਿਕਲੇਅਰ ਹੋਈਆਂ। ਵੈਸੇ ਛੱਬੀ ਸਤਾਈ ਦਾ ਜਿਹੜਾ ਅਠਾਈ ਦੋ ਹਜ਼ਾਰ ਤੇ ਜਾਣੀ ਕਿ ਇਹ ਤਿੰਨਾਂ ਸਾਲਾਂ ਦਾ ਦੋ ਹਜ਼ਾਰ ਛੱਬੀ ਸਤਾਈ ਅਠਾਈ ਦਾ ਕੋਟਾ ਦੱਸ ਦਿੱਤਾ ਹੈ ਸਰਕਾਰ ਨੇ, ਤੇ ਬਾਕੀ ਦੇਖਦੇ ਆ ਡੇਟਾਂ ਕਦੋਂ ਜਾਣੀ ਕਿ ਡਿਕਲੇਅਰ ਕਰਦੇ ਇਹਨਾਂ ਦੀਆਂ, ਠੀਕ ਹੈ ਨਾ? ਤੇ ਫਿਰ ਤੁਸੀਂ ਭਰ ਸਕਦੇ। ਬਾਕੀ ਜਿਹੜੇ ਬਾਰਾਂ ਫਰਵਰੀ ਨੂੰ ਭਰਾਏ ਆ, ਹਜੇ ਤਾਂ ਬਹੁਤ ਪੇਪਰ ਰਹਿੰਦੇ ਨਿਕਲਣ ਨੂੰ, ਵੇਟ ਕਰੋ, ਉਹ ਵੀ ਨਿਕਲ ਜਾਣਗੇ ਮੇਰਾ ਭਰਾ, ਠੀਕ ਹੈ ਨਾ? ਚੌਧਰੀ ਫਾਰਮ, ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ ਮੈਂ ਸਾਲ ਵਾਲੇ ਪੇਪਰਾਂ ਤੇ ਆਇਆ ਸੀ, ਮੇਰੇ ਫਿੰਗਰ ਸੀ ਪਾਦਵਾ ਵਿੱਚ, ਮੇਰੇ ਫਿੰਗਰਾਂ ਤੇ ਮੇਰੇ ਤੋਂ ਕੰਟਰੈਕਟ ਮੰਗਿਆ ਆ, ਪਰ ਜਿਸ ਮਾਲਕ ਦੇ ਪੇਪਰ ਤੇ ਮੈਂ ਆਇਆ ਉਸ ਦਾ ਮੇਰੇ ਕੋਲ ਕੰਟਰੈਕਟ ਨਹੀਂ ਹੈਗਾ। ਮੈਂ ਕਿਸੇ ਹੋਰ ਮਾਲਕ ਦਾ ਕੰਟਰੈਕਟ ਲਾਦਾ ਤਾਂ ਚੱਲ ਸਕਦਾ ਹੈ ਕਿ ਨਹੀਂ? ਫਸਟ ਕਿੱਟ ਵਾ ਵੀਰ ਆਪਣੀ, ਸਾਲ ਵਾਲੇ ਪੇਪਰ ਆ, ਉਸ ਮਾਲਕ ਨੇ ਪੇਪਰ ਬਣਾ ਤੇ ਆਪਣੇ, ਪਰ ਕੰਮ ਨਹੀਂ ਹੈ ਉਸ ਕੋਲ। ਮੇਰੇ ਲਈ ਆਪੇ ਹੋਰ ਮਾਲਕ ਦਾ ਕੰਟਰੈਕਟ ਲਾ ਸਕਦੇ ਆ ਵੀਰ? ਜ਼ਰੂਰ ਰਿਪਲਾਈ ਕਰਿਓ। ਮੇਰਾ ਬਾਈ, ਜੇ ਉਸ ਮਾਲਕ ਨੇ ਤੁਹਾਡੇ ਪੇਪਰ ਬਣਾਏ ਆ, ਕਿਸ ਤਰੀਕੇ ਦੇ ਨਾਲ ਤੁਹਾਡਾ ਸਾਰਾ ਕੁਝ ਕੀਤਾ? ਜੇ ਤੁਹਾਡਾ ਕੰਮ ਦਾ ਉਹਨੇ ਕੰਟਰੈਕਟ ਹੀ ਨਹੀਂ ਕੀਤਾ, ਉਹਨੂੰ ਕਹੋ ਤੂੰ ਕਹ ਮੇਰਾ ਕੰਮ ਦਾ ਕੰਤਰਾਤੋ ਕਰ, ਚਾਹੇ ਹਫ਼ਤੇ ਦਾ ਤੁਹਾਡਾ ਪੱਚੀ ਘੰਟੇ ਦਾ ਹੀ ਕਰ ਦੇਵੇ, ਤਾਂ ਵੀ ਤੁਹਾਡਾ ਸਾਰਾ ਕੁਝ ਪੇਪਰਾਂ ਪੂਪਰਾਂ ਦਾ ਹੋ ਜਾਣਾ, ਫਿੰਗਰ ਵੀ ਹੋ ਜਾਣੇ, ਸਾਰਾ ਕੁਝ ਹੋ ਜਾਣਾ, ਠੀਕ ਹੈ ਨਾ? ਉਸੀ ਮਾਲਕ ਨੂੰ ਕੋਸ਼ਿਸ਼ ਕਰੋ, ਕਹੋ ਜਿਹਨੂੰ ਤੁਸੀਂ ਦਸ ਬਾਰਾਂ ਲੱਖ ਦੇ ਕੇ India ਤੋਂ ਆਏ ਆ, ਉਸ ਬੰਦੇ ਨੂੰ ਹਲੂਣਾ ਦਿਓ ਕਿ ਭਰਾ ਮੈਨੂੰ ਕੰਮ ਦਾ ਕੰਟਰੈਕਟ ਲੈ ਕੇ ਦੇ, ਮੈਂ ਆਪਣੇ ਪੇਪਰਾਂ 'ਚ ਰਿਸਕ ਨਹੀਂ ਲੈ ਸਕਦਾ, ਠੀਕ ਹੈ ਨਾ? ਜ਼ਰੂਰੀ ਰਿਸਕ ਲੈਣਾ ਜਾਂ ਤੁਹਾਡੇ ਤੁਸੀਂ ਉਹਨੂੰ ਦਸ ਬਾਰਾਂ ਪੰਦਰਾਂ ਲੱਖ ਦਿੱਤਾ, ਅਗਲੇ ਦੇ ਹਲਕ 'ਚ ਬਾਂਹ ਪਾਓ। ਚੈਨਲ ਵੀਰ ਜੀ ਠੀਕ ਹੈ ਵੀਰ ਜੀ, ਮੇਰਾ ਪੇਪਰ ਰੋਮਾ ਸਿਟੀ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਸੀਜ਼ਨਲ ਗਿਆਰਾਂ ਮਿੰਟ ਉੱਨੀ ਸਕਿੰਟ का निकला, पर्ची भी वकील साहब ने मुझे दे दी है। हर बार जज जब भी वकील साहब को फ़ोन करता हूँ तो वह कहते हैं इंतज़ार करो, लेकिन मैंने वकील साहब को फ़ोन किया, वकील साहब ने मुझे कहा कि तीस जुलाई तक इंतज़ार करो, तीसरी लिस्ट जारी हो जाएगी, तब आपका nulla osta मिल जाएगा। ਵੀਰ ਜੀ, ਬਾਈ ਕੋਈ ਚੱਕਰ ਨਹੀਂ, ਤੁਹਾਨੂੰ ਵੇਟ ਕਰਨਾ ਚਾਹੀਦਾ। ਰੋਮਾ ਤੋਂ ਤੁਹਾਡੇ ਪੇਪਰ ਆ ਜ਼ਰੂਰ ਨਿਕਲ ਜਾਣਗੇ। ਐਦਾਂ ਕਾਹਲੀ ਨਾਲ ਕੁਝ ਨਹੀਂ ਹੋਣਾ ਹੈਗਾ। ਵਕੀਲ ਨੂੰ ਭਲਾ ਰੋਜ਼ ਫੋਨ ਕਰੀ ਜਾਓ, ਠੀਕ ਹੈ ਨਾ? ਜੇ ਹੁਣ ਉਹਨੇ ਤੁਹਾਨੂੰ ਮਹੀਨੇ ਇੱਕ ਦਾ ਟਾਈਮ ਕਿਹਾ ਆ, ਹੁਣ ਜਾਣੀ ਕਿ ਦੋ ਤਿੰਨ ਤਰੀਕ ਆ ਅੱਜ ਫਰਵਰੀ, ਤੀਹ ਫਰ ਦੂਆ ਆ ਜਾਣੀ ਕਿ ਜੁਲਾਈ ਆ, ਤੇ ਤੀਹ ਜੁਲਾਈ ਦੀ ਤੁਹਾਨੂੰ ਗੱਲ ਕਹਿ ਰਿਹਾ, ਉਹ ਸਿੱਧੇ ਤਰੀਕੇ ਨਾਲ ਤੁਹਾਡੇ ਤੋਂ ਇੱਕ ਮਹੀਨੇ ਦਾ ਟਾਈਮ ਮੰਗ ਰਿਹਾ। ਤੁਸੀਂ ਵੀ ਵਿਸ਼ਵਾਸ ਰੱਖੋ ਤੇ ਆਪਦੇ ਵਿਸ਼ਵਾਸ ਤੇ ਕਾਇਮ ਰਹੋ, ਵੇਟ ਕਰੋ ਥੋੜਾ ਜਿਹਾ, ਜ਼ਰੂਰ ਨਿਕਲ ਜਾਣਗੇ ਮੇਰਾ ਭਰਾ। ਜੇ ਤੁਹਾਡੇ ਪੇਪਰ ਨਿਕਲਿਆ ਆ, ਅਗਲੇ ਨੇ ਰੱਖ ਕੇ ਕੀ ਕਰਨੇ ਆ? ਤੁਹਾਨੂੰ ਪੇਪਰ ਦੇਵੇਗਾ ਤਾਂ ਹੀ ਤੁਸੀਂ ਅਗਲੇ ਨੂੰ ਦਸ ਬਾਰਾਂ ਲੱਖ ਦਓਗੇ ਨਾ। ਏਜੰਟ ਤਾਂ ਤੁਹਾਡੇ ਤੋਂ ਹਜ਼ਾਰ ਗੁਣਾ ਕਾਹਲੇ ਹੁੰਦੇ ਆ ਵੀ ਕਦ ਪੇਪਰ ਨਿਕਲਣ, ਕਦ ਤੁਹਾਡੇ ਤੋਂ ਲੱਖਾਂ ਲੈਣ। ਲਖਵਿੰਦਰ ਸਿੰਘ ਬਾਜਵਾ, ਹੈਲੋ ਭਾਜੀ, ਮੇਰੇ ਸਾਲ ਵਾਲੇ ਪੇਪਰ ਆ ਦੋ ਹਜ਼ਾਰ ਪੱਚੀ ਵਾਲੇ ਆ, ਮੰਥ ਵਿੱਚ ਨਿਕਲ ਸਕਦੇ ਆ ਲਤੀਨਾ ਤੋਂ? ਬਾਈ ਹੋ ਸਕਦਾ ਅਗਲੇ ਹਫਤੇ ਨਿਕਲ ਆਣ, ਮਹੀਨੇ ਨੂੰ ਨਿਕਲ ਆਣ, ਡੇਢ ਨੂੰ ਨਿਕਲ ਆਣ, ਵੇਟ ਕਰੋ, ਜ਼ਰੂਰ ਨਿਕਲ ਆਣਗੇ। ਦਲਜੀਤ ਸਿੰਘ ਭਾਜੀ, ਮੇਰੇ ਪੇਪਰ ਦੋ ਮੰਥ ਹੋ ਗਏ, ਪੂਰੇ ਦੋ ਮੰਥ ਹੋ ਗਏ ਡੋਮੈਸਟਿਕ ਪੇਪਰ ਜਮ੍ਹਾਂ ਹੋਇਆ ਨੂੰ ਜਲੰਧਰ ਐਮਬੈਸੀ 'ਚ, ਅਜੇ ਤੱਕ ਕੋਈ ਮੇਲ ਨਹੀਂ ਆਈ ਐਮਬੈਸੀ ਦੀ। ਬਾਈ ਕੋਈ ਚੱਕਰ ਨਹੀਂ, ਐਮਬੈਸੀ ਜਿਹੜਾ ਦੋ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ, ਜਾਣੀ ਕਿ ਸੱਠ ਤੋਂ ਲੈ ਕੇ ਨੱਬੇ ਦਿਨ ਦਾ ਟਾਈਮ ਕਹਿੰਦੀ ਹੈ ਵੀਜ਼ਾ ਲੱਗਣ ਵਿੱਚ। ਮੋਸਟਲੀ ਦੋ ਮਹੀਨਿਆਂ ਤੱਕ ਲੱਗ ਜਾਂਦਾ ਹੁੰਦਾ, ਥੋੜੇ ਦਿਨ ਵੇਟ ਕਰ ਲਓ, ਲੱਗ ਜਾਣਾ ਮੇਰਾ ਭਰਾ। ਸੁਸ਼ੀਲ ਕੁਮਾਰ ਸ਼ਰਮਾ, ਸਤਿ ਸ੍ਰੀ ਅਕਾਲ ਵੀਰ ਜੀ, क्या सीजन वाले पेपर पे इटली गा के जाके पे, पक्के पेपर के कैसे बनाए जाते हैं? और मेरे दोस्त का सीजन वाला पेपर निकला है रोम से, एजेंट बोल रहा है कि इटली आने बाद सात से आठ महीने में पक्के पेपर बनने के बनाने का बोला है, क्या ये है सच है? क्या ये एजेंट सही है बोल रहा है? ਮੇਰਾ ਬਾਈ ਦੇਖੋ, ਤੁਹਾਡੇ ਸਵਾਲ ਦਾ ਜਵਾਬ ਤਾਂ ਇਹੀ ਹੈ, ਸਾਰਾ ਕੁਝ ਹੋ ਜਾਂਦਾ ਜੇ ਤੁਸੀਂ ਤਰੀਕੇ ਦੇ ਨਾਲ ਕਰੋ। ਹਾਂ, ਇੰਨੇ ਟਾਈਮ 'ਚ ਤੁਹਾਡਾ ਜਾਣੀ ਕਿ ਪਹਿਲੀ soggiorno ਦੇ ਲਾਗੇ ਹੁੰਨੇ ਆ, ਉਸ ਤੋਂ ਬਾਅਦ ਤੁਸੀਂ ਪਹਿਲੀ soggiorno ਮਿਲ ਗਈ ਨੌਂ ਮਹੀਨੇ ਵਾਲੀ, ਫਿਰ ਗਾਹਾਂ ਦੋ ਸਾਲ ਵਾਲੀ ਦਾ ਕੋਈ ਐਡਾ ਇਸ਼ੂ ਨਹੀਂ ਹੁੰਦਾ ਹੈਗਾ, ਠੀਕ ਆ। ਜੇ ਤੁਹਾਡੇ ਮਨ ਦੇ ਵਿੱਚ ਹੋਰ ਵੀ ਬਹੁਤ ਸਵਾਲ ਹੋਣੇ ਆ, ਮੇਰਾ ਦੂਜਾ ਚੈਨਲ ਜਿਹੜਾ European punjabi vlogs ਬੋਲੀ ਵਾਲਾ, ਉਹਦੇ ਤੇ ਸਰਚ ਕਰ ਲਓ। ਸਾਲ ਵਾਲੇ ਪੇਪਰਾਂ ਤੇ ਆ ਕੇ ਤੁਸੀਂ ਕੀ ਕਰਨਾ ਆ, ਨੌਂ ਮਹੀਨੇ ਵਾਲੇ ਪੇਪਰਾਂ ਤੇ ਆ ਕੇ ਕਿੱਦਾਂ ਪੇਪਰ ਬਣਨੇ ਆ, ਜਿਹੜਾ ਜਾਣੀ ਕਿ ਟੂਰਿਸਟ ਪੇਪਰਾਂ ਦਾ ਕੀ ਹਿਸਾਬ ਆ, ਸਟੱਡੀ ਵਾਲਿਆਂ ਦਾ ਕੀ ਆ, ਡੋਮੈਸਟਿਕ ਵਾਲਿਆਂ ਦਾ ਕੀ ਆ, ਸਰਕਸ ਵਾਲਿਆਂ ਦਾ ਕੀ ਆ, ਹਰ ਇੱਕ ਵਿਸ਼ੇ ਤੇ ਅਲੱਗ-ਅਲੱਗ ਵੀਡੀਓ ਬਣਾ ਕੇ ਪਾਈ ਹੋਈ ਆ ਉਸ ਚੈਨਲ ਤੇ, ਠੀਕ ਆ। ਚੈੱਕ ਕਰੋ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਮੇਰਾ ਭਰਾ। ਸਾਹਿਬ ਪੀਬੀ ਜ਼ੀਰੋ ਛੇ, ਸਤਿ ਸ੍ਰੀ ਅਕਾਲ ਵੀਰ ਜੀ, ਨਾਪੋਲੀ ਤੋਂ ਪੇਪਰ ਨਿਕਲ ਰਿਹਾ ਨੌਂ ਮੰਥ ਵਾਲੇ? ਹਾਂਜੀ ਵੀਰ ਜੀ, ਨਿਕਲ ਰਿਹਾ ਬਿਲਕੁਲ। ਬਲਰਾਜ ਸਿੰਘ ਬਾਈ ਜੀ, ਜਿੱਦਾਂ ਕਿ ਸੀਜ਼ਨ ਵਾਲੇ ਪੇਪਰਾਂ ਦਾ ਦਸ ਲੱਖ ਮੰਗਦੇ ਆ ਤੇ ਸਾਲ ਵਾਲੇ ਪੇਪਰਾਂ ਦਾ ਪੰਦਰਾਂ ਲੱਖ ਮੰਗਦੇ ਆ, ਡੋਮੈਸਟਿਕ ਪੇਪਰਾਂ ਦਾ ਕਿੰਨਾ ਲੱਗਦਾ ਬਾਈ? ਬਾਈ ਦੇਖੋ, ਸਾਲ ਵਾਲੇ, ਨੌਂ ਮਹੀਨੇ ਵਾਲੇ, ਡੋਮੈਸਟਿਕ ਵਾਲੇ ਕੋਈ ਵੀ ਪੇਪਰ ਹੋਣ, ਮੂੰਹ ਆਈ ਕੀਮਤ ਮੰਗੀ ਜਾਂਦੇ ਆ। ਕਿਸੇ ਦਾ ਵੀ ਉਹ ਨਹੀਂ ਹੈਗਾ ਕਿ ਤੁਹਾਡੇ ਕੋਲ ਅੱਠ ਲੱਖ ਲੈਣਾ, ਸੱਤ ਲੱਖ ਲੈਣਾ। ਇਹਨਾਂ ਵਿੱਚੋਂ ਕਿਸੇ ਵੀ ਕੈਟਾਗਰੀ ਦੇ ਪੇਪਰ ਹੋਣ, ਇਹਨਾਂ ਨੂੰ ਭਰਨ ਤੋਂ ਲੈ ਕੇ, ਪੇਪਰ ਨਿਕਲਣ ਤੋਂ ਲੈ ਕੇ, ਐਮਬੈਸੀ ਫੀਸ ਦੇ ਕੇ, ਟਿਕਟ ਲੈ ਕੇ ਇਟਲੀ ਪਹੁੰਚਣ ਤੱਕ ਅੱਸੀ ਹਜ਼ਾਰ ਤੱਕ ਦਾ ਤੁਹਾਡਾ ਟੋਟਲ ਖਰਚਾ ਆਉਂਦਾ, ਅੱਸੀ ਨੱਬੇ ਹਜ਼ਾਰ ਚ ਬੰਦਾ ਇੱਥੇ ਪਹੁੰਚ ਜਾਂਦਾ। ਬਾਕੀ ਜੋ ਵੀ ਤੁਸੀਂ ਦਿੰਨੇ ਆ, ਉਹ ਸਾਰਾ ਜਿਹੜਾ ਹੈਗਾ ਹੈ ਨਾ ਨਜਾਇਜ਼ ਹੀ ਆ, ਤੇ ਉਹ ਤੁਸੀਂ ਹੁਣ ਆਪ ਹਿਸਾਬ ਲਾ ਲਓ। ਕੁਛ ਵੀ ਕਿਸੇ ਤੋਂ ਬਾਰਾਂ ਮੰਗ ਰਹੇ, ਕਿਸੇ ਤੋਂ ਦਸ, ਕਿਸੇ ਤੋਂ ਅਠਾਰਾਂ, ਕਿਸੇ ਤੋਂ ਪੰਦਰਾਂ। ਹੁਣ ਮੈਂ ਮੈਂ ਕਿੱਦਾਂ ਦੱਸ ਦੇਵਾਂ ਭਾਈ ਵੀ ਤੁਹਾ ਤੁਸੀਂ ਜਿਹੜੇ ਬੰਦੇ ਨਾਲ ਗੱਲ ਕਰੋਗੇ, ਉਹ ਤੁਹਾਡੇ ਤੋਂ ਕਿੰਨੇ ਮੰਗੇਗਾ, ਮੈਨੂੰ ਕੀ ਪਤਾ, ਠੀਕ ਆ ਨਾ? ਹੁਣ ਜੇ ਮੈਂ ਕੰਮ ਕਰਦਾ, ਮੈਨੂੰ ਪਤਾ ਬਾਈ ਅੱਛਾ ਡੋਮੈਸਟਿਕ ਆ, ਮੈਂ ਤਾਂ ਤੋਂ ਬਾਰਾਂ ਲੱਖ ਲੈਣਾ। ਹੁਣ ਮੈਨੂੰ ਕੀ ਪਤਾ ਕਿਹੜੇ ਏਜੰਟ ਨਾਲ ਤੁਸੀਂ ਗੱਲ ਕਰ ਰਹੇ ਹੋ, ਉਹਨੇ ਤੁਹਾਡੇ ਤੋਂ ਕੀ ਮੰਗਣਾ। ਤੁਸੀਂ ਉਹਨਾਂ ਨਾਲ ਗੱਲ ਕਰੋ, ਤੁਹਾਨੂੰ ਦੱਸੇਗਾ ਕੁਛ ਨਾ ਕੁਛ ਉਹ। ਇਹ ਬਾਕੀ ਇਹ ਗੱਲ ਪੱਕੀ ਆ ਵੀ ਹਾਂ, ਪੇਪਰ ਕਿਸੇ ਵੀ ਕੈਟਾਗਰੀ ਦੇ ਹੋਣ, ਅੱਸੀ ਹਜ਼ਾਰ ਖਰਚੇ ਦੇ ਵਿੱਚ ਬੰਦਾ ਇੱਥੇ ਇਟਲੀ ਪਹੁੰਚ ਜਾਂਦਾ ਸਾਰਾ ਕੁਝ ਕਰ ਕਰਾ ਕੇ। ਛੋਟਾ ਆਰਟਿਸਟ ਅਫੀਸ਼ੀਅਲ, ਸਤਿ ਸ੍ਰੀ ਅਕਾਲ ਵੀਰ ਜੀ, ਮੇਰੇ ਸਵਾਲ ਇਹ ਆ ਕਿ ਜੇ ਅਸੀਂ ਨੌਂ ਮੰਥ ਔਰ ਵਨ ਈਅਰ ਵਾਲੇ ਪੇਪਰ ਭਰਾਉਣੇ ਆ ਤਾਂ ਵੀਜ਼ਾ ਆਉਣ ਤੋਂ ਬਾਅਦ ਜਿਹੜਾ ਮਾਲਕ ਦੀ ਡਿਟੇਲਸ ਸਾਡੇ ਨੂਲੇ ਹੋਸਤੇ ਤੇ ਹੁੰਦੇ ਆ, ਉਹ ਸਾਨੂੰ ਇਟਲੀ ਏਅਰਪੋਰਟ ਤੇ ਪਿਕਅਪ ਕਰੂਗਾ? ਐਂਡ ਜੇ ਇਟਲੀ ਏਅਰਪੋਰਟ ਤੋਂ ਵਾਪਸ ਮੋੜਦੇ ਤਾਂ ਅਸੀਂ ਜਿਹੜੇ ਮਾਲਕ ਦੀ ਡਿਟੇਲ ਤੋਂ ਪਤਾ ਕਰ ਸਕਦੇ ਹਾਂ ਕਿ ਉਸਨੇ ਸਾਨੂੰ ਸੱਦਿਆ ਜਾਂ ਨਹੀਂ? ਰਿਪਲਾਈ ਕਰਨਾ, ਧੰਨਵਾਦ। ਬਾਈ, ਇਸ ਚੀਜ਼ ਤੱਕ ਤਾਂ ਬੰਦਾ ਪਹੁੰਚਦਾ ਹੀ ਨਹੀਂ ਹੈਗਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਜੋ ਤੁਸੀਂ ਤੁਹਾਡਾ ਸਵਾਲ ਆ ਨਾ, ਜਾਇਜ਼ ਆ ਬਿਲਕੁਲ। ਜਦ ਤੁਸੀਂ ਐਮਬੈਸੀ 'ਚ ਫਾਈਲ ਸਬਮਿਟ ਕਰਨੀ ਆ ਨਾ, ਜੇ ਉਹਨਾਂ ਨੇ ਮੇਲ ਕਰਨੀ ਆ ਮਾਲਕ ਨੂੰ ਜਿਹਦਾ ਉੱਪਰ ਐਡਰੈਸ ਆ, ਜਿਹਨੇ ਤੁਹਾਡੇ ਪੇਪਰ ਭਰੇ ਆ, ਉਹ ਤੋਂ ਪੁਸ਼ਟੀ ਕਰਨੀ ਆ ਕਿ ਆਹ ਬੰਦੇ ਦੇ ਪੇਪਰ ਭਰ ਕੇ ਤੂੰ ਇਹਨੂੰ ਸੱਦ ਰਿਹਾ ਕਿ ਨਹੀਂ ਸੱਦ ਰਿਹਾ। ਜੇ ਉਹ ਕਹੂਗਾ ਮੈਂ ਆਹ ਸੱਦਿਆ ਆ, ਤਾਂ ਤੁਹਾਡਾ ਵੀਜ਼ਾ ਲੱਗਣਾ। ਤੇ ਵੀਜ਼ਾ ਇੱਕ ਵਾਰੀ ਲੱਗ ਗਿਆ, ਫੇਰ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ, ਟਿਕਟ ਲੈਣੀ ਹੈ, ਇਟਲੀ ਆਣਾ। ਤੇ ਕਦੇ ਵੀ ਕਿਸੇ ਨੂੰ ਕਿਸੇ ਦਾ ਮਾਲਕ ਨਹੀਂ ਇੱਥੇ ਦੂਆ ਕਰਨਾ ਦਾ, ਰਿਸੀਵ ਕਰਨਾ ਦਾ। ਇਟਲੀ ਆਉਣਾ ਆ ਤੁਸੀਂ, ਯੂਰਪ ਦੀ ਕਿਸੇ ਕੰਟਰੀ ਆਉਣਾ ਆ, ਆਪਣੇ ਲਿੰਕ ਲੱਭ ਕੇ ਆਓ। ਘੱਟੋ ਘੱਟ ਤਿੰਨ ਚਾਰ ਬੰਦਿਆਂ ਦੇ ਤੁਹਾਡੇ ਕੋਲ ਨੰਬਰ ਹੋਣ, ਉਹਨਾਂ ਨਾਲ ਗੱਲ ਕਰਕੇ ਆਇਆ ਕਰੋ, ਇੰਡੀਆ ਤੋਂ, ਪਾਕਿਸਤਾਨ ਤੋਂ, ਜਿੱਥੋਂ ਵੀ ਤੁਸੀਂ ਆਉਣਾ ਆ, ਕਿ ਭਾਈ ਮੇਰਾ ਵੀਜ਼ਾ ਲੱਗ ਗਿਆ, ਮੈਂ ਇਟਲੀ ਆ ਰਿਹਾ ਆ, ਫਲਾਨੇ ਸ਼ਹਿਰ 'ਚ ਆ ਰਿਹਾ ਆ, ਮੈਨੂੰ ਸਾਂਭ ਲਏਗਾ? ਤਿੰਨ ਚਾਰ ਬੰਦਿਆਂ ਦਾ ਕੰਟੈਕਟ ਆਪਣੇ ਕੋਲ ਲੈ ਕੇ ਆਇਆ ਕਰੋ। ਨਹੀਂ ਤਾਂ ਇੱਥੇ ਜੇ ਇੱਕ ਮਹੀਨਾ ਤੁਹਾਨੂੰ ਹੋਟਲ 'ਚ, ਰੈਸਟੋਰੈਂਟ 'ਚ ਰਹਿਣਾ ਪੈ ਗਿਆ, ਤਕਰੀਬਨ ਤਕਰੀਬਨ ਇੰਡੀਆ ਦਾ ਤੁਹਾਨੂੰ ਜਿਹੜਾ ਆ ਡੇਢ ਤੋਂ ਦੋ ਲੱਖ ਰੁਪਈਆ ਚਾਹੀਦਾ, ਰਹਿਣਾ, ਖਾਣਾ ਪੀਣਾ ਸਾਰਾ ਕੁਝ। ਇੱਥੇ ਆ ਜਿਹੜੇ ਐਦਾਂ ਹੀ ਬਸ ਲਿੰਕ ਕੱਢ ਕੇ ਸਹਾਰਾ ਮਿਲਦਾ ਆ ਤੇ ਐਦਾਂ ਹੀ ਗਾਂਹ ਤੋਂ ਗਾਂਹ ਬੰਦੇ ਜਿਹੜਾ ਕੰਮ ਭੇਜਦੇ ਆ। ਇੱਥੇ ਇਹ ਚੀਜ਼ਾਂ ਬਹੁਤ ਡਿਫੀਕਲਟ ਆ, ਇਸ ਕਰਕੇ ਆਪਣੇ ਲਿੰਕ ਲੱਭ ਕੇ ਆਇਆ ਕਰੋ। ਕੋਈ ਮਾਲਕ ਨਹੀਂ ਲੈਣ ਆਉਂਦਾ ਜਿਹਦਾ ਐਡਰੈਸ ਹੁੰਦਾ ਉੱਪਰ। ਰੇਖਾ ਰਾਣੀ, ਭਾਜੀ ਪੇਪਰ ਭਰੇ ਸੀ ਸਲੈਰਨੋ ਸਿਟੀ ਤੋਂ, ਟਾਈਮ ਨੌਂ ਵੱਜ ਕੇ ਅੱਠ ਮਿੰਟ ਨੌਂ ਸਕਿੰਟ ਤੇ ਦੋ ਦਸੰਬਰ ਦੋ ਹਜ਼ਾਰ ਤੇਈ, ਫਿਰ ਦੁਬਾਰਾ ਭਰੇ ਅਵਲੀਨੋ ਸਿਟੀ ਤੋਂ, ਟਾਈਮ ਨੌਂ ਵੱਜ ਕੇ ਤਿੰਨ ਮਿੰਟ ਸੰਤਾਲੀ ਸਕਿੰਟ ਤੇ ਦੋ ਹਜ਼ਾਰ ਪੱਚੀ ਮਾਰਚ ਦੋ ਹਜ਼ਾਰ ਚੌਵੀ ਨੂੰ। ਹੁਣ ਫਿਰ ਦੁਬਾਰਾ ਭਰੇ ਕਸੈਰਤਾ ਸਿਟੀ ਤੋਂ, ਟਾਈਮ ਗਿਆਰਾਂ ਵੱਜ ਕੇ ਇੱਕ ਮਿੰਟ ਚੌਦਾਂ ਸਕਿੰਟ ਬਾਰਾਂ ਫਰਵਰੀ ਨੂੰ। ਭਾਜੀ ਦੱਸਿਓ, ਹੈ ਨਾ ਚਾਂਸ ਪੇਪਰ ਨਿਕਲਣ ਦੇ? ਸਲਿੱਪ ਹੈ ਸਾਡੇ ਕੋਲ ਪੇਪਰ ਭਰੇ ਜਿਹੜੇ। ਬਾਈ ਜ਼ਰੂਰ ਤੁਹਾਡੇ ਪੇਪਰ ਭੈਣੇ ਨਿਕਲ ਜਾਣਗੇ, ਠੀਕ ਹੈ ਨਾ? ਵਿਸ਼ਵਾਸ ਰੱਖੋ ਇੱਕ, ਜਿੰਨੀ ਵਾਰ ਤੁਸੀਂ ਪੇਪਰ ਭਰਾ ਦਿੱਤੇ ਆ ਨਾ, ਤੇ ਹੁਣ ਜ਼ਰੂਰ ਨਿਕਲਣੇ ਚਾਹੀਦੇ ਮਹੀਨੇ ਦੋ ਮਹੀਨਿਆਂ 'ਚ।
ਵਿਕਰਮਜੀਤ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਮੇਰੇ ਰੀਜੋ ਕਲਾਬਰੀਆ ਤੋਂ ਬਾਰਾਂ ਦੋ ਦੋ ਹਜ਼ਾਰ ਪੱਚੀ ਨੂੰ ਨੌਂ ਮੰਥ ਵਾਲੇ ਕਲਿੱਕ ਹੋਏ ਆ ਭਾਜੀ, ਕਿੰਨਾ ਕੋਟਾ ਵਾ ਰੀਜੋ ਕਲਾਬਰੀਆ ਦਾ ਨੌਂ ਮੰਥ ਵਾਲੇ ਪੇਪਰਾਂ ਦਾ? ਨੈਕਸਟ ਵੀਡੀਓ ਦੱਸ ਦਿਓ। ਬਾਈ, ਰੀਜੋ ਕਲਾਬਰੀਆ ਦਾ ਜਿਹੜਾ ਆ ਨਾ, ਹਜ਼ਾਰਾਂ 'ਚ ਹੀ ਆ ਕੋਟਾ, ਜ਼ਰੂਰ ਤੁਹਾਡੇ ਪੇਪਰ ਨਿਕਲਣਗੇ ਮੇਰਾ ਭਾ। ਸੁਖਜੀਤ ਸਿੰਘ, ਭਾਜੀ ਮੇਰੀ ਅਪਾਇੰਟਮੈਂਟ ਚੌਦਾਂ ਨਵੰਬਰ ਦੀ ਆ ਤੇ ਰੀਸ਼ਡਿਊਲ ਹੋਣਗੇ ਆ? ਬਾਈ, ਇਹ ਮੈਂ ਨਹੀਂ ਕਹਿ ਸਕਦਾ ਵੀ ਰੀਸ਼ਡਿਊਲ ਹੋਣਗੀਆਂ ਕਿ ਨਹੀਂ। ਵੈਸੇ ਜੇ ਚੌਦਾਂ ਨਵੰਬਰ ਦੀਆਂ ਮੈਨੂੰ ਨਹੀਂ ਲੱਗਦਾ, ਕਿਉਂਕਿ ਤੁਹਾਡੀ ਜਿਹੜੀ ਅਪਾਇੰਟਮੈਂਟ ਆ ਤਕਰੀਬਨ ਇਹਨੂੰ ਹੋਣ ਨੂੰ ਸਾਢੇ ਚਾਰ ਮਹੀਨੇ ਪਏ ਆ, ਤੇ ਜੇ ਤਾਂ ਸੱਤ ਅੱਠ ਮਹੀਨੇ, ਸਾਲ ਇੰਨਾ ਟਾਈਮ ਹੋਵੇ ਫੇਰ ਤਾਂ ਰੀਸ਼ਡਿਊਲ ਹੋ ਸਕਦੀ ਆ। ਜਿੱਦਾਂ ਪੰਜ ਚਾਰ ਛੇ ਮਹੀਨੇ ਤੱਕ ਫੇਰ ਨਹੀਂ ਰੀਸ਼ਡਿਊਲ ਹੁੰਦੀ ਮੋਸਟਲੀ। ਅਵਿਨਾਸ਼ ਚੌਧਰੀ, ਹੈਲੋ ਭਾਈ, ਮੈਂ ਕੋਈ ਵੀ ਹੋਵੇ ਮੈਨੂੰ ਹੀ ਦੱਸੋ, ਕੋਈ ਵਰੋਨਾ ਸਾਈਡ ਦੇ ਪੇਪਰ ਨਿਕਲਦੇ ਆ ਨੇ ਕਿਸੇ ਦੇ ਜਾਂ ਨਹੀਂ ਹਾਲੇ, ਜਾਂ ਕਦੋਂ ਤੱਕ ਨਿਕਲਣਗੇ? ਕੋਈ ਹੈ ਜਿਹਨੇ ਵਰੋਨਾ ਸਾਈਡ ਦੇ ਪੇਪਰ ਭਰੇ ਹੋਣ? ਕੋਈ ਭਰਾ ਕਮੈਂਟ ਕਰਕੇ ਦੱਸੇ ਦੋ ਹਜ਼ਾਰ ਪੱਚੀ ਵਾਲੇ ਫਰਵਰੀ ਵਾਲੇ ਭਾਈ ਜੀ। ਬਾਈ, ਵਰੋਨਾ ਦੇ ਜਿਹੜੇ ਨਾ, ਤੁਹਾਨੂੰ ਮੈਂ ਦੱਸਦਾ, ਦੋ ਹਜ਼ਾਰ ਪੱਚੀ ਫਰਵਰੀ ਵਾਲੇ ਸਾਲ ਨੌਂ ਮਹੀਨੇ ਤੇ ਡੋਮੈਸਟਿਕ ਵਾਲੇ ਤਕਰੀਬਨ ਤਕਰੀਬਨ ਜ਼ਿਆਦੇ ਪੇਪਰ ਭਰਨ ਤੋਂ ਬਾਅਦ ਨਿਕਲਣੇ ਸ਼ੁਰੂ ਹੋਏ ਆ ਪੰਦਰਾਂ ਮਾਰਚ ਤੋਂ ਬਾਅਦ। ਤਕਰੀਬਨ ਹੁਣ ਤੱਕ ਲਾਸਟ ਇਹ ਢਾਈ ਤਿੰਨ ਮਹੀਨਿਆਂ ਦੇ ਵਿੱਚ ਮੈਂ ਜਿਹੜੇ ਆ ਤਕਰੀਬਨ ਤਕਰੀਬਨ ਸਤਾਈ ਅਠਾਈ ਨੂਲੇ ਉਸ ਤੇ ਜਿਹੜੇ ਕੱਲੇ ਵਰੋਨਾ ਦੇ ਚੈੱਕ ਕਰ ਚੁੱਕਿਆ ਆ, ਠੀਕ ਆ, ਦੋ ਹਜ਼ਾਰ ਪੱਚੀ ਵਾਲੇ, ਤੇ ਜ਼ਰੂਰ ਤੁਹਾਡੇ ਵੀ ਨਿਕਲ ਆਣਗੇ। ਬਾਕੀ ਇੱਕ ਰਿਪਲਾਈ ਵੀ ਤੁਹਾਨੂੰ ਕਿਸੇ ਵੀਰ ਨੇ ਕੀਤਾ ਹੋਇਆ। ਯਸਪ੍ਰੀਤ ਬੜੈਚ, ਭਾਜੀ ਡੋਮੈਸਟਿਕ ਪੇਪਰ ਨਿਕਲੇ ਆ, ਫਾਈਲ ਤਿਆਰ ਕਰਨੀ ਆ, ਐਮਬੈਸੀ ਲੈ ਦੱਸ ਦਿਓ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ, ਫਾਈਲ ਸਟਰੋਂਗ ਰਵੇ, ਦੱਸਿਓ ਪਲੀਜ਼, ਰਿਕੁਐਸਟ ਆ। ਬਾਈ, ਡੋਮੈਸਟਿਕ ਪੇਪਰਾਂ ਦੇ ਵਿੱਚ ਇੱਕ ਤਾਂ ਆਬਿਸ ਫਾਰਮ ਤੁਹਾਡਾ ਇਟਲੀ ਤੋਂ ਆਣਾ, ਨੂਲਾ ਓਸਤਾ, ਡਿਕਰਾਸੀਓਨੇ, ਮਾਲਕ ਦੀ ਫੇਸ ਆਈਡੀ ਟੈਸਟਡ ਹੋਈ, ਚਾਰ ਇਹ ਚੀਜ਼ਾਂ ਇਟਲੀ ਤੋਂ। ਇੰਡੀਆ ਤੋਂ ਤੁਹਾਨੂੰ ਡੀ ਫਾਰਮ ਤੇ travel insurance, dummy ticket, appointment letter, ਉਸ ਤੋਂ ਇਲਾਵਾ ਜਿਹੜਾ ਤੁਹਾਡਾ ਹੈਗਾ ਦੋ ਪਾਸਪੋਰਟ ਸਾਈਜ਼ ਫੋਟੋਆਂ, ਇਹ ਸਾਰੀ ਚੀਜ਼ਾਂ ਆਪਣੀਆਂ ਰੈਡੀ ਰੱਖਿਓ। ਤੇ ਬਾਕੀ ਆਪਣੇ ਏਜੰਟ ਨੂੰ ਪੁੱਛ ਲਿਓ ਵੀ ਡੋਮੈਸਟਿਕ ਦੇ ਵਿੱਚ ਕਿਸ ਕੰਮ ਦੇ ਪੇਪਰ ਵਾ, ਤੇ ਉਹਨੂੰ ਪੁੱਛ ਲਿਓ ਵੀ ਐਫੀਡੇਵਿਟ ਲਾਉਣਾ, ਜੇ ਕਹੂਗਾ ਤਾਂ ਲਾ ਦਿਓ, ਨਹੀਂ ਤਾਂ ਰਹਿਣ ਦਿਓ। ਜਸਕਰਨ ਸਿੰਘ, ਵੀਰ ਜੀ ਫਰਵਰੀ ਚ ਪੇਪਰ ਕਲਿੱਕ ਹੋਏ ਸੀਜ਼ਨ ਵਾਲੇ ਰਗੂਸਾ ਸਿਟੀ ਤੋਂ ਗਿਆਰਾਂ ਵੱਜ ਕੇ ਇੱਕ ਮਿੰਟ ਤੇ, ਅਜੇ ਤੱਕ ਨਹੀਂ ਨਿਕਲੇ ਪੇਪਰ। ਏਜੰਟ ਆਂਦਾ ਤੁਹਾਡਾ ਓਟ ਨੰਬਰ ਆ ਗਿਆ ਆ ਵਾ, ਪਰ ਅਜੇ ਪੇਪਰ ਨਹੀਂ ਨਿਕਲੇ। ਓਟੀ ਨੰਬਰ ਕੀ ਹੁੰਦਾ ਵੀਰ ਜੀ? ਆਂਦਾ ਵੇਟ ਕਰੋ, ਨਿਕਲ ਜੂਗੇ ਪੇਪਰ। ਬਾਈ ਜੀ ਦੇਖੋ, ਜਿੰਨੇ ਮੂੰਹ ਉਨੀਆਂ ਗੱਲਾਂ, ਏਜੰਟਾਂ ਨੇ ਕੁਛ ਨਾ ਕੁਛ ਕਹਿ ਕੇ ਤੁਹਾਡੇ ਤੋਂ ਸਮਾਂ ਮੰਗਣਾ ਹੁੰਦਾ, ਠੀਕ ਆ ਮੇਰਾ ਭਰਾ। ਜਿਹਦੇ ਤੁਹਾਡੇ ਪੇਪਰ ਭਰ ਹੋਏ ਨਾ ਰਗੂਸਾ ਤੋਂ, ਰਗੂਸਾ ਦਾ ਕੋਟਾ ਵੀ ਜਿਹੜਾ ਹਜ਼ਾਰਾਂ 'ਚ ਹੀ ਆ, ਤੇ ਜ਼ਰੂਰ ਤੁਹਾਡੇ ਨਿਕਲਣਗੇ, ਮਹੀਨੇ ਦੋ ਮਹੀਨੇ ਨੂੰ, ਪੰਦਰਾਂ ਦਿਨਾਂ ਨੂੰ, ਤਿੰਨਾਂ ਮਹੀਨਿਆਂ ਨੂੰ ਨਿਕਲ ਆਣਗੇ, ਵਿਸ਼ਵਾਸ ਰੱਖੋ। ਭਿੰਦਾ ਸਿੱਧੂ, ਕਿੱਦਾਂ ਹਾਲ ਭਾਜੀ? ਮੇਰੇ ਪੇਪਰ ਤੀਹ ਅਪ੍ਰੈਲ ਨੂੰ ਦਿੱਲੀ ਜਮ੍ਹਾਂ ਹੋਏ ਸੀ, ਹਜੇ ਤੱਕ ਵੀਜ਼ਾ ਨਹੀਂ ਆਇਆ, ਤੁਸੀਂ ਦੱਸੋ ਕਦੋਂ ਤੱਕ ਆ ਜਾਊਗਾ? ਮੇਰਾ ਬਾਈ, ਤੁਹਾਡਾ ਵੀਜ਼ਾ ਵੀ ਜਿਹੜਾ ਦਸ ਪੰਦਰਾਂ ਦਿਨ ਵਿੱਚ ਆ ਜਾਣਾ ਚਾਹੀਦਾ ਆ।
ਅਮਨਦੀਪ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਰੋਮਾ ਸੇ ਸਾਲ ਵਾਲੇ ਪੇਪਰ ਨਿਕਲ ਰਹੇ ਮੇਰੇ, ਕਿੰਨਾ ਟਾਈਮ ਲੱਗੇਗਾ ਬਾਕੀ ਦੱਸਿਓ ਜਰੂਰ। ਬਾਈ, ਰੋਮਾ ਤੋਂ ਵੀ ਪੇਪਰ ਨਿਕਲਦੇ ਆ, ਸਾਲ, ਨੌਂ ਮਹੀਨੇ, ਡੋਮੈਸਟਿਕ ਸਾਰੇ ਨਿਕਲ ਰਹੇ ਆ, ਤੁਹਾਡੇ ਵੀ ਨਿਕਲ ਜਾਣਗੇ ਮੇਰਾ ਭਾ। ਸੁਖਜੀਤ ਸਿੰਘ, ਭਾਜੀ ਮੇਰੀ ਅਪਾਇੰਟਮੈਂਟ ਚੌਦਾਂ ਨਵੰਬਰ ਦੀ ਆ। ਬਾਈ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਫਿਰ। ਵਿਕਰਮ ਠਾਕੁਰ, ਹੈਲੋ ਭਾਜੀ, ਸਤਿ ਸ੍ਰੀ ਅਕਾਲ ਭਾਜੀ, ਮੇਰੀ ਅਪਾਇੰਟਮੈਂਟ ਚੌਦਾਂ ਅਪ੍ਰੈਲ ਨੂੰ ਹੋਈ ਸੀ, ਪਰ ਹਜੇ ਤੱਕ ਵੀਜ਼ਾ ਨਹੀਂ ਆਇਆ। ਬਾਕੀ ਜਿਹੜੇ ਨਾਲ ਸੀ ਉਹਨਾਂ ਦਾ ਵੀਜ਼ਾ ਆ ਗਿਆ ਸੀ ਪੰਤਾਲੀ ਦਿਨ ਬਾਅਦ। ਭਾਜੀ, ਮੇਰੇ ਪਝੱਤਰ ਦਿਨ ਤੋਂ ਉੱਪਰ ਹੋ ਚੱਲੇ, ਪਰ ਹਜੇ ਤੱਕ ਵੀਜ਼ਾ ਨਹੀਂ ਆਇਆ। ਏਜੰਟ ਬੋਲ ਰਿਹਾ ਸੀ ਕਿ ਤੁਹਾਡੀ ਵੀ ਕਨਫਰਮੇਸ਼ਨ ਹੋਈ ਹੈ, ਟਾਈਮ ਪਤਾ ਨਹੀਂ ਕਿਉਂ ਲੱਗ ਰਿਹਾ ਆ। ਹੁਣ ਮੈਨੂੰ ਏਜੰਟ ਬੋਲ ਰਿਹਾ ਹੈ ਕਿ ਇੱਕ ਵਾਰ V F S global Delhi ਜਾ ਕੇ ਪਤਾ ਕਰੋ। ਭਾਜੀ, ਮੈਨੂੰ ਆਹ ਦੱਸੋ ਕਿ V F S global Delhi ਜਾ ਕੇ ਮੇਰਾ ਕੋਈ ਹੱਲ ਹੋ ਸਕਦਾ ਹੈ ਕਿਆ? ਪਲੀਜ਼ ਭਾਜੀ ਦੱਸਿਓ ਇਸ ਬਾਰੇ। ਬਾਈ ਦੇਖੋ, ਉੱਥੇ ਜਾਣ ਦੀ ਬਜਾਏ ਤੁਸੀਂ ਉਹਨਾਂ ਦਾ ਨਾ ਆਨਲਾਈਨ ਇਹ ਗੂਗਲ ਤੇ V F S global Delhi ਭਰ ਕੇ ਉਹਨਾਂ ਦਾ ਨੰਬਰ ਕੱਢ ਲਿਓ, ਕਸਟਮਰ ਕੇਅਰ ਨੰਬਰ, ਉੱਤੇ ਕਾਲ ਕਰਕੇ ਪੁੱਛ ਲਿਓ। ਤੇ ਦੂਜੀ ਗੱਲ, ਜਿਹੜੀ ਜੀਮੇਲ ਐਡਰੈਸ ਤੋਂ ਤੁਸੀਂ ਅਪਾਇੰਟਮੈਂਟ ਚੱਕੀ ਸੀਗੀ, ਉਹਦੇ ਤੋਂ ਕਨਫਰਮ ਕਰੋ, ਦੇਖੋ ਉਹਨੂੰ ਹਨਾ, ਉਹਦੇ ਵਿੱਚ ਦੇਖੋ ਕੋਈ ਮੇਲ ਤਾਂ ਨਹੀਂ ਆਈ ਐਮਬੈਸੀ ਦੀ ਜਾਂ V F S global ਦੀ ਕਿ ਤੁਹਾਡੀ ਕੋਈ ਕਰੈਕਸ਼ਨ ਹੋਈ ਹੋਵੇ। ਉਹ ਚੈੱਕ ਕਰਿਓ ਮੇਰਾ ਭਰਾ ਪਹਿਲਾਂ, ਹੋ ਸਕਦਾ ਤੁਹਾਡੀ ਕੋਈ ਕਰੈਕਸ਼ਨ ਹੋਵੇ। ਬਾਕੀ ਤੁਹਾਡਾ ਵੀਜ਼ਾ ਆ ਜਾਣਾ ਚਾਹੀਦਾ ਥੋੜੇ ਦਿਨਾਂ 'ਚ। ਓ ਜੀ ਠਾਕੁਰ, ਸਤਿ ਸ੍ਰੀ ਅਕਾਲ ਭਾਜੀ, ਮੇਰੇ ਪੇਪਰ ਪੱਚੀ ਤਿੰਨ ਦੋ ਹਜ਼ਾਰ ਚੌਵੀ ਦੇ ਪਿਚੈਂਸੇ ਦੇ ਫੇਲ ਹੋਏ ਆ ਨੌਂ ਵੱਜ ਕੇ ਚਾਰ ਮਿੰਟ ਤੇ ਨੌਂ ਮੰਥ ਵਾਲੇ, ਦੱਸੋ ਕਦੋਂ ਤੱਕ ਨਿਕਲੂਗੇ, ਹੈ ਕੋਈ ਉਮੀਦ? ਹਾਂ ਬਾਈ, ਹਜੇ ਵੀ ਪੂਰੀ ਉਮੀਦ ਆ, ਕਿਉਂਕਿ ਪਚੈਂਸੇ ਦਾ ਵੀ ਕਾਫੀ ਕੋਟਾ ਆ, ਠੀਕ ਆ, ਰਹਿੰਦਾ ਨਿਕਲਣ ਨੂੰ, ਤੇ ਜ਼ਰੂਰ ਨਿਕਲ ਆਣਗੇ। ਆਮਿਰ ਸੋਹੇਲ, भाई पाकिस्तान वालों का नहीं निकल रहे, क्योंकि वजह है? अगर किसी के निकले हैं तो बताओ। भाई पता नहीं पाकिस्तान की क्या वजह है, ना तो मुझे अपॉइंटमेंट का पता है कि क्यों नहीं मिल रही पाकिस्तान वालों को। वैसे पेपर जो है वो निकल रहे हैं, ऐसी कोई बात नहीं है। आपको लगता है कि पेपर नहीं निकल रहे, पर पाकिस्तान वालों के भी पेपर जो है निकल रहे हैं। ਅੰਮ੍ਰਿਤਪਾਲ ਪਰਮਾਰ, ਵੀਰੇ ਮੇਰਾ ਅਪਾਇੰਟਮੈਂਟ ਨਵੰਬਰ ਤਿੰਨ ਦੀ ਆ, ਵੀ ਹੋ ਜਾਊ ਰੀਸ਼ਡਿਊਲ? ਬਾਈ, ਨਵੰਬਰ ਤਿੰਨ ਦੀ ਤੁਹਾਡੀ ਮੈਨੂੰ ਨਹੀਂ ਲੱਗਦਾ ਰੀਸ਼ਡਿਊਲ ਹੋਊਗੀ, ਠੀਕ ਹੈ ਨਾ, ਕਿਉਂਕਿ ਜਿਹੜੀ ਨਵੰਬਰ ਤਿੰਨ ਦੀ ਤੁਹਾਡੀ ਅਪਾਇੰਟਮੈਂਟ ਆ, ਇਹ ਚਾਰ ਕੁ ਮਹੀਨਿਆਂ ਬਾਅਦ ਆ, ਠੀਕ ਹੈ ਨਾ, ਤੇ ਜੇ ਜ਼ਿਆਦਾ ਟਾਈਮ ਸੱਤ ਅੱਠ ਮਹੀਨੇ, ਸਾਲ, ਫੇਰ ਆਪਾਂ ਮੰਨ ਸਕਦੇ ਹਾਂ। ਅਮਨਦੀਪ ਸਿੰਘ ਸੈਣੀ, ਵੀਰ ਜੀ ਮੇਰੀ ਅਪਾਇੰਟਮੈਂਟ ਸੀ ਉੱਨੀ ਪੰਜ ਦੋ ਹਜ਼ਾਰ ਪੱਚੀ ਨੂੰ, ਮੇਰੇ ਪੇਪਰ ਸਾਲ ਵਾਲੇ ਸੀ ਬੀ ਵੀਹ ਵੀਹ, ਉਸ ਦਾ ਨੰਬਰ ਇੰਨਾ ਸੀ, ਏਜੰਟ ਨੇ ਵੈਬ ਫਾਰਮ ਫਿਲ ਕੀਤਾ ਵੀ ਉਸ ਦਿੱਲੀ ਨੇ ਫਾਈਲ ਨਹੀਂ ਲਈ, ਉਹ ਫਿਰ ਉਹ ਕਹਿੰਦੇ ਆ ਨੂਲਾ ਉਸ ਦਾ ਅਪਡੇਟ ਕਰਵਾ ਕੇ ਆਓ। ਬਾਈ ਜੀ, ਤੁਸੀਂ ਇੰਨੇ ਕਮੈਂਟ ਨਾ ਕਰਿਆ ਕਰੋ, ਇੱਕ ਕਮੈਂਟ ਹੀ ਕਰਿਆ ਕਰੋ। ਤੁਹਾਡਾ ਜਵਾਬ ਮੈਂ ਪਹਿਲਾਂ ਵੀ ਦੇ ਚੁੱਕਿਆ, ਦੂਜੀ ਵੀਡੀਓ 'ਚ ਵੀ ਦੇ ਚੁੱਕਿਆ, ਪਲੀਜ਼ ਰਿਕੁਐਸਟ ਵਾ। ਅਨੀਲ ਕੁਮਾਰ, ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਦੋ ਵੀਡੀਓ 'ਚ ਵੀ ਕਮੈਂਟ ਕੀਤਾ ਸੀ, ਤੁਸੀਂ ਹਸਰ ਆਨਸਰ ਨਹੀਂ ਦਿੱਤਾ, ਤੁਸੀਂ ਦੱਸ ਦਿਓ। ਮੈਂ ਇੰਸਟਾਗ੍ਰਾਮ ਤੇ ਨੀਲਾ ਉਸਦਾ ਚੈੱਕ ਕੀਤਾ। ਮੇਰਾ ਕੁਐਸਚਨ ਇਹ ਕੁਐਸਚਨ ਇਹ ਸੀਗਾ ਕਿ ਤੁਸੀਂ ਬਰੇਸ਼ੀਆ ਦਾ ਸਾਲ ਵਾਲਾ ਕੋਈ ਨੂਲਾ ਉਸ ਤੇ ਚੈੱਕ ਕੀਤਾ ਵੀਹ ਵੀਹ? ਜਰੂਰ ਜਵਾਬ ਦਿਓ, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂ ਬਾਈ, ਮੈਂ ਬਰੇਸ਼ੀਆ ਦੇ ਕੀਤੇ ਆ ਨੂਲੇ ਉਸ ਤੇ ਚੈੱਕ, ਸਾਲ ਵਾਲੇ ਵੀ, ਨੌਂ ਮਹੀਨੇ ਵਾਲੇ ਵੀ, ਡੋਮੈਸਟਿਕ ਵੀ, ਤੇ ਜਰੂਰ ਹਾਂਜੀ, ਜੇ ਤੁਸੀਂ ਚੈੱਕ ਕਰਾਉਣਾ ਆ ਮੈਨੂੰ ਭੇਜ ਦਿਓ ਇੰਸਟਾਗ੍ਰਾਮ European Punjabi ਚੌਵੀ ਤੇ, ਆਪਣੀ ਆਈਡੀ ਕਮੈਂਟ ਵਿੱਚ ਦੱਸ ਦਿਓ ਕਿੱਥੋਂ ਭੇਜਣਾ।
ਤੇ ਬਾਕੀ ਉਮੀਦ ਕਰਦਾ ਸਾਰਿਆਂ ਦੇ ਕਮੈਂਟਾਂ 'ਚ ਜਵਾਬ ਦੇ ਦਿੱਤੇ ਆ, ਤੇ ਜਿਹੜੇ ਰਹਿ ਗਏ ਆ, ਰਹਿੰਦਾ ਕੋਈ ਨਹੀਂ, ਸਾਰਿਆਂ ਦੇ ਜਵਾਬ ਦੇ ਦਿੱਤੇ ਆ। ਤੇ ਅਗਲੀ ਵੀਡੀਓ ਦੇ ਹੁਣ ਇਹਨਾਂ ਦੇ ਕਮੈਂਟਾਂ 'ਚ ਜਵਾਬ ਕੱਲ ਨੂੰ ਦਵਾਂਗੇ। ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।